ਬਹੁਤ ਵਾਰ ਇਦਾਂ ਹੁੰਦਾ ਹੈ ਕਿ ਪੇਸ਼ੈਂਟ ਕਹਿੰਦਾ ਜੀ ਮੈਂ ਜਾ ਰਿਹਾ ਸੀ, ਮੇਰਾ ਪੈਰ ਇਦਾਂ ਟਵਿਸਟ ਕੀਤਾ ਤੇ ਡਾਕਟਰ ਨੂੰ ਦਿਖਾਇਆ, ਐਕਸ-ਰੇ ਹੋਇਆ ਤਾਂ ਪਤਾ ਲੱਗਿਆ ਜੀ
ਇੰਜਰੀ ਹੋ ਗਈ।
ਇਹ ਤਾਂ ਇੰਜਰੀ ਵੀ ਨਹੀਂ ਸਰ, ਇਹ ਤਾਂ ਆਲਰੇਡੀ ਗੋਡਾ ਖਤਮ ਹੋਇਆ ਹੋਇਆ। ਸਰ, ਪ੍ਰੋਬਲਮ ਆਉਣ ਦੇ ਲਈ ਜੋ ਰੀਜ਼ਨ ਹੈਗੇ ਆ, ਉਹ ਤੁਹਾਡਾ ਕਿਤੇ ਨਾ ਕਿਤੇ ਖੁਰਾਕ ਨਾਲ ਜ਼ਿਆਦਾ ਸੰਬੰਧਿਤ ਹੈ। ਫਿਰ ਇਸ ਤੋਂ ਇਲਾਵਾ ਇੱਕ ਹੋਰ ਵੱਡੀ ਚੀਜ਼ ਹੈਗੀ ਹੈ ਸਰ, ਚਾਹ। ਜਿਹੜੀ ਦਵਾਈ ਹੈਗੀ ਹੈ ਜੋ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਅਪਰੂਵ ਕਰਵਾਈ ਹੋਈ ਹੈ, ਉਹਦੇ ਵਿੱਚ ਅਸੀਂ ਕੀ ਕੁਝ ਪਾਇਆ ਹੋਇਆ ਮੈਂ ਤੁਹਾਨੂੰ ਉਹ ਦੱਸ ਦਿੰਦਾ। ਅਸੀਂ ਹਰ ਚੀਜ਼ ਦਾ ਐਕਸਟ੍ਰੈਕਟ ਪਾਇਆ ਹੋਇਆ। ਐਕਸਟ੍ਰੈਕਟ ਦਾ ਮਤਲਬ ਹੁੰਦਾ ਹੈ ਅਸੀਂ ਸੱਤ ਸੱਤ ਕੱਢ ਕੇ ਪਾਇਆ ਹੋਇਆ, ਠੀਕ ਹੈ।
ਕੱਢ ਲੈਣਾ ਮਤਲਬ ਇਹਨੂੰ ਅ, ਸਹੀ ਕਰਨ ਦਾ ਸ਼ੁਰੂਆਤੀ ਦੌਰ ਦੇ ਵਿੱਚ ਹੈ ਜੋ ਮਤਲਬ ਪੂਰਾ ਹੀ।
ਮੈਂ ਬਿਲਕੁਲ ਹੈਗਾ ਜੀ, ਸ਼ੁਰੂਆਤੀ ਦੌਰ ਤਾਂ ਚੁਟਕੀਆਂ ਦਾ ਕੰਮ ਹੈ। ਜਾਂ ਫਿਰ ਪੌੜੀਆਂ ਚੜਨ ਲੱਗੇ ਤੁਹਾਨੂੰ ਦਿੱਕਤ ਹੋਵੇ ਤਾਂ ਦੇਰ ਨਾ ਕਰੋ। ਜਿਹੜੇ ਅ, ਇਹ ਸ਼ੁਰੂਆਤੀ ਲੱਛਣ ਹੈਗੇ ਆ, ਇਹਨਾਂ ਨੂੰ ਪਕੜੋ, ਡਾਕਟਰ ਨੂੰ ਮਿਲੋ। ਐਟਲੀਸਟ ਜੋ ਘਰੇਲੂ ਨੁਸਖੇ ਹੈਗੇ ਆ, ਉਹਨਾਂ ਦੇ ਨਾਲ ਤੁਸੀਂ ਆਪਦੇ ਆਪ ਨੂੰ ਫਿੱਟ ਕਰ ਸਕਦੇ ਹੋ ਇਸ ਟਾਈਮ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਵੀਦੀਪ ਤੇ ਅੱਜ ਆਪਾਂ ਇੱਕ ਬਹੁਤ ਵੱਡੀ ਸਮੱਸਿਆ ਦੇ ਬਾਰੇ ਗੱਲਬਾਤ ਕਰਾਂਗੇ। ਇਹ ਸਮੱਸਿਆ ਹਰ ਘਰ ਦੇ ਵਿੱਚ ਹੈ ਤੇ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਜੀ ਨੂੰ ਜ਼ਰੂਰ ਹੈਗੀ ਹੈ। ਜੇਕਰ ਤੁਹਾਡੇ ਵੀ ਕਿਸੇ ਜਾਣ ਪਛਾਣ ਦੇ ਵਿੱਚ ਜਾਂ ਆਪ ਨੂੰ ਇਹ ਪ੍ਰੋਬਲਮ ਹੈ ਤਾਂ ਪੌਡਕਾਸਟ ਪੂਰਾ ਸੁਣਿਓ। ਡਾਕਟਰ ਸਾਹਿਬ ਦੇ ਕੋਲੋਂ ਆਪਾਂ ਪੂਰਾ ਸੋਲੂਸ਼ਨ ਲਵਾਂਗੇ। ਅੱਜ ਸਾਡੇ ਨਾਲ ਡਾਕਟਰ ਮੌਜੂਦ ਨੇ ਪੌਡਕਾਸਟ ਦੇ ਵਿੱਚ। ਤੇ ਇੱਕ ਗੱਲ ਮੈਂ ਜੇ ਕਰਨੀ ਚਾਹਾਂ ਨਾ ਤਾਂ ਇਹ ਹੈਗੀ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਨਾ ਜੇ ਬਜ਼ੁਰਗਾਂ ਨੂੰ, ਮਤਲਬ ਉਹਨਾਂ ਦੇ ਟਾਈਮ 'ਚ ਜਾ ਕੇ ਦੇਖੀਏ ਬਜ਼ੁਰਗਾਂ ਦੇ, ਤਾਂ ਉਹ ਨਾਰਮਲੀ ਜੇ ਕੋਈ ਉਹਨਾਂ ਦੇ ਕਹੇ ਕੋਈ ਕੰਮ ਕਾਰ ਨਾ ਕਰਦਾ ਜਵਾਕ, ਤਾਂ ਉਹ ਇੱਕ ਗਾਲ ਵਰਗੀ ਗੱਲ ਕਹਿੰਦੇ ਹੁੰਦੇ ਸੀ ਤੇ ਉਹ ਇਹ ਹੁੰਦੀ ਸੀ ਕਿ ਭਾਈ ਤੇਰੇ ਗੋਡੇ ਦੁਖਦੇ ਆ। ਪਰ ਜੇ ਹੁਣ ਦੇ ਸਮੇਂ 'ਚ ਉਹ ਬਜ਼ੁਰਗ ਪੁਰਾਣੇ ਆ ਕੇ ਪੁੱਛਣ ਕਿਸੇ ਨੂੰ ਕਿ ਤੂੰ ਆਹ ਕੰਮ ਕਰ ਤੇ ਉਹ ਜਵਾਬ ਦੇਵੇ, ਤਾਂ ਅੱਗੋਂ ਬਜ਼ੁਰਗ ਪੁੱਛਣ ਵੀ ਤੇਰੇ ਗੋਡੇ ਦੁਖਦੇ ਆ, ਤਾਂ ਮੈਨੂੰ ਲੱਗਦਾ ਹਰ ਦੂਜੇ ਤੀਜੇ ਬੱਚੇ ਜਵਾਨ ਦਾ ਜਿਹੜਾ ਜਵਾਬ ਹੋਊਗਾ ਉਹ ਹਾਂ ਦੇ ਵਿੱਚ ਹੋਊਗਾ ਜੀ, ਹਾਂਜੀ ਦੁਖਦੇ ਆ। ਇਹ ਸਮੱਸਿਆ ਇੰਨੀ ਆ ਕਿਉਂ ਗਈ? ਛੋਟੀ ਉਮਰ ਦੇ ਵਿੱਚ ਗੋਡੇ ਦੁਖਣੇ ਕਿਉਂ ਲੱਗ ਗਏ, ਜਾਂ ਯੰਗ ਉਮਰ ਦੇ ਵਿੱਚ ਪੈਂਤੀ ਤੀਹ ਪੈਂਤੀ ਸਾਲ ਦੀ ਉਮਰ ਦੇ ਵਿੱਚ ਗੋਡੇ ਜਿਹੜੇ ਕਿਉਂ ਬਦਲਾਉਣੇ ਪੈ ਜਾਂਦੇ ਆ ਲੋਕਾਂ ਨੂੰ ਚਾਲੀ ਚਾਲੀ ਸਾਲ ਦੀ ਉਮਰ ਦੇ ਵਿੱਚ, ਪੰਤਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ? ਉਹ ਸਮੱਸਿਆ ਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਉਹਦਾ ਬਿਨਾਂ ਆਪਰੇਸ਼ਨ ਤੋਂ, ਬਿਨਾਂ ਗੋਡੇ ਚੇਂਜ ਕਰਾਏ ਕਿਵੇਂ ਇਲਾਜ ਹੋ ਸਕਦਾ ਹੈ, ਇਹ ਵੀ ਆਪਾਂ ਆਯੁਰਵੈਦ ਆਚਾਰਿਆ ਡਾਕਟਰ ਸੁਨੀਲ ਕੁਮਾਰ ਜੀ ਤੋਂ ਪੁੱਛਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਮੋਟੀ ਮੋਟੀ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕੋਗੇ ਤੇ ਹੋ ਸਕਦਾ ਤੁਹਾਡੇ ਆਪਰੇਸ਼ਨ ਤੋਂ ਤੁਹਾਨੂੰ ਬਚਾਅ ਹੋ ਸਕੇ। ਸਵਾਗਤ ਹੈ ਡਾਕਟਰ ਸਾਹਿਬ ਜੀ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਜੀ, ਪਹਿਲਾ ਸਵਾਲ ਜਿਹੜਾ ਹੋਏਗਾ ਉਹ ਇਹੀ ਹੈ ਕਿ ਨਾਰਮਲੀ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਤਾਂ ਮੈਂ ਵੀ ਦੇਖਿਆ ਲੋਕ ਗੋਡੇ ਚੇਂਜ ਕਰਵਾਉਂਦੇ। ਤੁਹਾਡੇ ਕੋਲ ਇਹ ਤੋਂ ਪਹਿਲਾਂ ਦੀ ਉਮਰ ਦੇ ਵਿੱਚ ਵੀ ਲੋਕ ਆ ਜਾਂਦੇ ਕਿ ਜੀ ਗੋਡਿਆਂ ਦੀ ਸਮੱਸਿਆ?
ਸਰ, ਬਿਲਕੁਲ ਸਹੀ ਕਿਹਾ ਤੁਸੀਂ। ਅੱਜ ਕੱਲ ਜਿਹੜੀ ਬਿਮਾਰੀ ਦੀ ਉਮਰ ਹੈ ਉਹ ਬਹੁਤ ਘਟ ਗਈ ਹੈ ਮਤਲਬ ਮੇਰੇ ਕੋਲੇ ਇਹ ਤੁਸੀਂ ਲਗਾ ਕੇ ਚੱਲੋ ਕਿ ਇੱਕ ਪੇਸ਼ੈਂਟ ਹੈ ਮੇਰੀ, ਲੁਧਿਆਣਾ ਤੋਂ ਅੱਗੇ ਇੱਕ ਪਿੰਡ ਹੈਗਾ ਤਕਰੀਬਨ ਪੱਚੀ ਜਾਂ ਛੱਬੀ ਸਾਲ ਦੀ ਉਮਰ ਹੋਏਗੀ, ਉਹ ਆਉਂਦੇ ਹੈ ਔਰ ਮੈਰਿਜ ਨਹੀਂ ਕਰਵਾ ਰਹੇ।
ਜੀ। ਜੀ,
ਪੇਰੈਂਟਸ ਕਹਿ ਰਹੇ ਹੈ ਕਿ ਮੈਰਿਜ ਦੀ ਉਮਰ ਹੋ ਗਈ ਹੈ, ਬਟ ਲੜਕੀ ਮੈਰਿਜ ਨਹੀਂ ਕਰਵਾ ਰਹੀ।
ਕਿਉਂ?
ਕਾਰਨ ਕਾਰਨ ਸਰ, ਗੋਡੇ ਦੁਖਦੇ ਆ, ਗੋਡਿਆਂ ਦੀ ਗਰੀਸ ਖਤਮ ਹੋਈ ਹੋਈ ਹੈ।
ਜੀ।
ਉਹ ਕਹਿੰਦੀ ਹੈ ਕਿ ਹੁਣ ਤਾਂ ਮੈਂ ਘਰੇ ਅਗਰ ਕੰਮ ਨਹੀਂ ਕਰ ਪਾਉਂਦੀ ਤਾਂ ਮੇਰੀ ਮਦਰ ਮੈਨੂੰ ਹੈਲਪ ਕਰ ਦਿੰਦੇ ਆ।
ਜੀ।
ਮੇਰੇ ਮਦਰ ਉਸ ਚੀਜ਼ ਨੂੰ ਵੈਲਿਊ ਕਰ ਲੈਂਦੇ ਆ, ਸਮਝ ਲੈਂਦੇ ਆ ਤੇ ਉਹ ਮੈਨੂੰ ਆਰਾਮ ਕਰਨ ਲਈ ਕਹਿ ਦਿੰਦੇ ਆ।
ਜੀ।
ਬਟ ਕੀ ਮੇਰੀ ਮਦਰ ਇਨ ਲਾ ਇਸ ਚੀਜ਼ ਨੂੰ ਅਕੋਮੋਡੇਟ ਕਰ ਪਾਏਗੀ?
ਨਹੀਂ ਜੀ, ਸੱਸਾਂ ਕਿੱਥੇ? ਭੈਣਾਂ ਦੇਖ ਰਹੀਆਂ ਨੇ ਤਾਂ ਕਮੈਂਟ ਕਰਕੇ ਦੱਸ ਦਿਓ ਕਿ ਜੇ ਸੱਸਾਂ ਸਾਂਭ ਲੈਣਗੀਆਂ ਤਾਂ।
ਨਹੀਂ, ਇਹ ਸੱਚਾਈ ਹੈਗੀ ਹੈ।
ਪ੍ਰੋਬਲਮ ਆ ਕਿਉਂ ਰਹੀ ਹੈ ਜੀ ਇੰਨੀ ਛੋਟੀ ਉਮਰ ਦੇ ਵਿੱਚ?
ਸਰ, ਪ੍ਰੋਬਲਮ ਆਉਣ ਦੇ ਲਈ ਜੋ ਰੀਜ਼ਨ ਹੈਗੇ ਆ, ਉਹ ਤੁਹਾਡਾ ਕਿਤੇ ਨਾ ਕਿਤੇ ਖੁਰਾਕ ਨਾਲ ਜ਼ਿਆਦਾ ਸੰਬੰਧਿਤ ਹੈ।
ਜੀ।
ਹਾਲਾਂਕਿ ਹੋਰ ਬਹੁਤ ਰੀਜ਼ਨ ਹੈਗੇ ਆ, ਅ, ਖੁਰਾਕ ਨਾਲ ਜ਼ਿਆਦਾ ਸੰਬੰਧਿਤ ਹੈ। ਜਦੋਂ ਪੁਰਾਣੀ ਗੱਲ ਕਰੀਏ, ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਦੀ ਗੱਲ ਕਰੀਏ, ਅਸੀਂ ਇਹਨੂੰ ਡੀਜਨਰੇਸ਼ਨ ਮੰਨਦੇ ਸੀ ਵੀ ਟੁੱਟ-ਫੁੱਟ ਹੋਈ ਹੈ ਸਰੀਰ ਦੇ ਵਿੱਚ ਤੇ ਇਸ ਲਈ ਇਹ ਬਿਮਾਰੀ ਜਿਹੜੀ ਹੈਗੀ ਹੈ ਡੀਜਨਰੇਟਿਵ ਚੇਂਜਸ ਦੀ ਹੈਗੀ ਹੈ ਤੇ ਇਹ ਹੁਣ ਉਮਰ ਦੇ ਨਾਲ ਹੀ ਜਾਏਗੀ।
ਜੀ।
ਲੇਕਿਨ ਜਿੱਦਾਂ ਹੀ ਸਾਡੀ ਡਾਈਟ ਦੇ ਵਿੱਚ ਬਦਲਾਅ ਆਇਆ, ਸਾਡੀ ਡਾਈਟ ਦੇ ਵਿੱਚ ਜੰਕ ਫੂਡ ਜ਼ਿਆਦਾ ਆ ਗਿਆ, ਨਿਊਟ੍ਰੀਸ਼ਨਸ ਖਤਮ ਹੋ ਗਈਆਂ, ਠੀਕ ਹੈ। ਉਸ ਤੋਂ ਇਲਾਵਾ ਅਸੀਂ ਲੋਕਾਂ ਨੇ ਕੀ ਕੀਤਾ, ਘਰ ਦੇ ਕੰਮ ਵੀ ਛੱਡਤੇ।
ਜੀ।
ਵੈਸਟਰਨ ਸੀਟਸ ਨੂੰ ਯੂਜ਼ ਕਰਨਾ ਸ਼ੁਰੂ ਕਰਤਾ।
ਜੀ, ਮੇਰੇ ਪਿੰਡ ਵਾਲੇ ਵੀ ਮਤਲਬ ਆਡੀਅੰਸ ਹੈਗੀ ਹੈ, ਆਪਾਂ ਸਿੰਪਲ ਸ਼ਬਦਾਂ 'ਚ ਕਹਿ ਸਕਦੇ ਹਾਂ ਵੀ ਬਰਗਰ ਕੁਲਚਿਆਂ ਤੇ ਜਦੋਂ ਦੇ ਆ ਗਏ।
ਜੀ, ਬਰਗਰ ਕੁਲਚਿਆਂ ਤੇ ਲੈ ਲਓ ਔਰ ਜੋ ਅੰਗਰੇਜ਼ੀ ਸੀਟਾਂ ਹੈਗੀਆਂ, ਅਸੀਂ ਅ, ਸਵੇਰੇ ਫਲੱਸ਼ ਜਾਂਦੇ ਹਾਂ, ਅੰਗਰੇਜ਼ੀ ਸੀਟਾਂ ਤੇ ਬੈਠਣ ਲੱਗ ਗਏ ਹਾਂ।
ਜੀ।
ਇਹ ਇੱਕ ਵੱਡਾ ਰੀਜ਼ਨ ਹੈ। ਔਰ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਇੱਕ ਐਸਾ ਅਨ ਮਤਲਬ ਕਿ ਹਿਡਨ ਰੀਜ਼ਨ ਕਹਿ ਸਕਦੇ ਹਾਂ ਜਿਹੜਾ ਕਿਤੇ ਕਿਤਾਬਾਂ 'ਚ ਨਹੀਂ ਲਿਖਿਆ ਹੋਇਆ, ਬਟ ਪ੍ਰੈਕਟਿਸ ਸਮਝ ਆਉਂਦਾ ਹੈ।
ਜੀ। ਜੀ। ਜੀ।
ਉਹ ਰੀਜ਼ਨ ਕੀ ਹੈ? ਜਿਹੜੀ ਤੁਸੀਂ ਸ਼ਾਦੀ ਮੈਂ- ਵਿਆਹ ਦੇ ਉੱਤੇ ਹਾਈ ਹੀਲ ਪਾ ਕੇ ਜਾਂਦੇ ਹੋ।
ਅੱਛਾ ਜੀ।
ਬਿਲਕੁਲ ਸਰ, ਦੇਖੋ ਤੁਹਾਡੇ ਗੋਡਿਆਂ ਦੀ ਕਿੰਨੀ ਕੁ ਅੱਛੀ ਹੈਲਥ ਹੈਗੀ ਹੈ, ਇਹ ਕਿਸੇ ਨੂੰ ਨਹੀਂ ਪਤਾ।
ਜੀ।
ਠੀਕ ਹੈ। ਬਹੁਤ ਵਾਰ ਇਦਾਂ ਹੁੰਦਾ ਹੈ ਕਿ ਪੇਸ਼ੈਂਟ ਕਹਿੰਦਾ ਜੀ ਮੈਂ ਜਾ ਰਿਹਾ ਸੀ, ਮੇਰਾ ਪੈਰ ਇਦਾਂ ਟਵਿਸਟ ਕੀਤਾ ਤੇ ਡਾਕਟਰ ਨੂੰ ਦਿਖਾਇਆ, ਐਕਸ-ਰੇ ਹੋਇਆ ਤਾਂ ਪਤਾ ਲੱਗਿਆ ਜੀ
ਇੰਜਰੀ ਹੋ ਗਈ।
ਇਹ ਤਾਂ ਇੰਜਰੀ ਵੀ ਨਹੀਂ ਸਰ, ਇਹ ਤਾਂ ਆਲਰੇਡੀ ਗੋਡਾ ਖਤਮ ਹੋਇਆ ਹੋਇਆ।
ਅੱਛਾ।
ਐਦਾਂ ਦੇ ਵੀ ਕੇਸ ਹੁੰਦੇ ਹੈਗੇ ਆ।
ਔਰ ਪਤਾ ਹੀ ਨਹੀਂ ਲੱਗਦਾ।
ਪਰ ਸਰ, ਤੁਸੀਂ ਨਹੀਂ ਜੱਜ ਕਰ ਸਕਦੇ।
ਜੀ।
ਜਦ ਤੱਕ ਤੁਹਾਡੇ ਮੂਹਰੇ ਸਿੰਪਟਮ ਨਹੀਂ ਆਉਂਦਾ, ਤੁਸੀਂ ਨਹੀਂ ਜੱਜ ਕਰ ਸਕਦੇ। ਇਸੇ ਲਈ ਅਸੀਂ ਅ, ਅਕਸਰ ਆਪਣੇ ਪੋਡਕਾਸਟ ਦੇ ਵਿੱਚ ਮੈਂ ਹਮੇਸ਼ਾ ਕਹਿਣਾ ਕਿ ਜਦੋਂ ਵੀ ਤੁਹਾਨੂੰ ਆਪਣੇ ਗੋਡਿਆਂ ਦੇ ਵਿੱਚ ਹਲਕੀ ਜੀ ਕੜਕੜਾਹਟ ਦੀ ਆਵਾਜ਼ ਆਵੇ, ਤੁਹਾਡੀਆਂ ਜਿਹੜੀਆਂ ਪਿੰਡਲੀਆਂ ਹੈਗੀਆਂ ਨੇਗੀਆਂ ਉਹ ਥਕਾਵਟ ਮਹਿਸੂਸ ਕਰਨ ਰਾਤ ਨੂੰ, ਜਾਂ ਫਿਰ ਪੌੜੀਆਂ ਚੜ੍ਹਨ ਲੱਗੇ ਤੁਹਾਨੂੰ ਦਿੱਕਤ ਹੋਵੇ, ਤਾਂ ਦੇਰ ਨਾ ਕਰੋ। ਜਿਹੜੇ ਅ, ਇਹ ਸ਼ੁਰੂਆਤੀ ਲੱਛਣ ਹੈਗੇ ਆ, ਇਹਨਾਂ ਨੂੰ ਪਕੜੋ, ਡਾਕਟਰ ਨੂੰ ਮਿਲੋ। ਐਟਲੀਸਟ ਜੋ ਘਰੇਲੂ ਨੁਸਖੇ ਹੈਗੇ ਆ, ਉਹਨਾਂ ਦੇ ਨਾਲ ਤੁਸੀਂ ਆਪਦੇ ਆਪ ਨੂੰ ਫਿੱਟ ਕਰ ਸਕਦੇ ਹੋ ਇਸ ਟਾਈਮ ਦੇ ਉੱਪਰ।
ਜੀ, ਮਤਲਬ ਸ਼ੁਰੂਆਤੀ ਦੌਰ ਦੇ ਵਿੱਚ ਘਰੇ ਹੀ ਫਿੱਟ ਕੀਤਾ ਜਾ ਸਕਦਾ।
ਬਿਲਕੁਲ ਕੀਤਾ ਜਾ ਸਕਦਾ ਸਰ। ਤੁਸੀਂ ਦੇਖੋ, ਹੁਣ ਸਰਦੀਆਂ ਸ਼ੁਰੂ ਹੋ ਜਾਣੀਆਂ। ਜੇ ਪੁਰਾਣਾ ਟਾਈਮ ਅਸੀਂ ਦੇਖੀਏ ਤਾਂ ਪਿੰਡਾਂ ਦੀਆਂ ਖਾਸ ਕਰ ਸੱਥਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਵੀ ਲੇਡੀਜ਼ ਆਪਣੇ ਗੋਡਿਆਂ ਦੇ ਉੱਪਰ ਤੇਲ ਦੀ ਮਾਲਿਸ਼ ਅਕਸਰ ਸਰੋਂ ਦਾ ਤੇਲ ਹੀ ਮਲੀ ਜਾਂਦੀਆਂ ਸੀ।
ਹੂੰ। ਹਾਂ, ਉਹ ਲੋਕ ਮਲਦੇ ਹੁੰਦੇ।
ਹਾਂ, ਤੇ ਅਸੀਂ ਅੱਜ ਦੀ ਘੜੀ ਕੀ ਕੀਤਾ? ਅਸੀਂ ਤੇਲ ਤੋਂ ਬਿਲਕੁਲ ਹੀ ਪਰਹੇਜ਼ ਕਰਤਾ।
ਜੀ।
ਤੇਲ ਨੂੰ ਸਿਰ ਤੇ ਲਾਣਾ ਬਿਲਕੁਲ ਹੀ ਛੱਡਤਾ।
ਜੀ।
ਗੋਡਿਆਂ ਤੇ ਲਾਉਣ ਦਾ ਤਾਂ ਮਤਲਬ ਹੀ ਨਹੀਂ ਹੈ।
ਜੀ।
ਹੈ ਨਾ? ਤੇ ਖਾਣ ਦੇ ਵਿੱਚ ਵੀ ਸਾਨੂੰ ਇਹ ਸਿਖਾਇਆ ਗਿਆ ਕਿ ਜੀ ਨਹੀਂ, ਅ, ਘੀ, ਮੱਖਣ, ਮਲਾਈ ਨਹੀਂ ਖਾਣਾ।
ਹੂੰ।
ਸਰ, ਮੈਂ ਤੁਹਾਨੂੰ ਓਪਨਲੀ ਕਹਿ ਰਿਹਾ, ਇਹ ਤੁਹਾਡੇ ਵਾਸਤੇ ਬਹੁਤ ਵੱਡਾ ਡਿਜ਼ਾਸਟਰ ਹੈਗਾ ਜਦੋਂ ਤੁਸੀਂ ਵਧੀਆ ਘੀ ਜਾਂ ਵਧੀਆ ਮੱਖਣ ਖਾਣਾ ਬੰਦ ਕਰਦੇ ਹੋ।
ਹੂੰ। ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਸਮੱਸਿਆ।
ਬਿਮਾਰ, ਕਿਉਂਕਿ ਸਰ ਤੁਸੀਂ, ਅੱਛਾ, ਇੱਕ ਹੋਰ ਇਹਦੇ ਇੱਕ ਐਗਜ਼ਾਮਪਲ ਦੇ ਨਾਲ ਸਮਝ ਕੇ ਦੇਖੋ। ਸਕੂਟਰ ਚਲਾਉਂਦੇ ਹੋ, ਬਿਨਾਂ ਮੁਗਲੈਲ ਤੋਂ ਤੇਲ ਪਵਾਉਂਦੇ ਹੋ ਉਹਦੇ 'ਚ?
ਹੂੰ। ਨਹੀਂ, ਮਗਲੈਲ ਤੱਕ ਪਾਉਣਾ ਹੀ ਪੈਂਦਾ।
ਚਿਕਨਾਈ ਤਾਂ ਚਾਹੀਦੀ ਹੈ ਨਾ?
ਜੀ।
ਤਾਂ ਸਾਨੂੰ ਵੀ ਕਿਤੇ ਨਾ ਕਿਤੇ ਸਾਡੇ ਸਰੀਰ ਨੂੰ ਵੀ ਥੋੜੀ ਬਹੁਤ ਚਿਕਨਾਈ ਚਾਹੀਦੀ ਹੈਗੀ ਹੈ।
ਹੂੰ।
ਬਿਲਕੁਲ ਤਾਂ ਰੁੱਖਾ ਖਾਣਾ ਨਹੀਂ ਨਾ ਖਾ ਸਕਦੇ ਤੁਸੀਂ।
ਸਹੀ ਹੈ ਜੀ, ਸਹੀ ਹੈ।
ਹੈ ਨਾ?
ਬਿਲਕੁਲ।
ਤਾਂ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਗੋਡਿਆਂ ਦੇ ਵਿੱਚ ਕੀ, ਤੁਹਾਡੇ ਮੋਢਿਆਂ ਦੇ ਵਿੱਚ ਵੀ ਦਰਦ ਜਾਏਗਾ, ਤੁਹਾਡੀ ਪਿੱਠ ਦੇ ਵਿੱਚ ਵੀ ਦਰਦ ਜਾਏਗਾ, ਕਿਉਂਕਿ ਹਰੇਕ ਜੁਆਇੰਟ ਨੇ ਮੂਵ ਕਰਨਾ ਹੈ ਉਸ ਲੁਬਰੀਕੇਸ਼ਨ ਦੇ ਉੱਪਰ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਗਰੀਸ ਕਹਿ ਦਿੰਦੇ ਹਾਂ।
ਜੀ, ਮੈਂ ਨਾ ਡਾਕਟਰ ਸਾਹਿਬ ਅ, ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰੂੰਗਾ ਕਿ ਮੇਰੇ ਨਾ ਨਾਨਾ ਜੀ, ਮੈਂ ਸੱਤਰ ਪਝੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਗੋਡਿਆਂ ਦੇ ਵਿਚਾਲੇ ਐਂ ਬੈਠ ਜਾਂਦਾ ਹੁੰਦਾ ਤੇ ਉਹਨਾਂ ਦੀ ਸੱਤਰ ਪਝੱਤਰ ਸਾਲ ਦੀ ਉਮਰ ਸੀ। ਮੈਂ ਗੋਡਿਆਂ ਦੇ ਵਿਚਾਲੇ ਬੈਠ ਕੇ ਉਹ ਬੋਤੇ ਦੇ ਨਾਲ ਨਾ ਹਲ ਵਾਹੁੰਦੇ ਹੁੰਦੇ ਤੇ ਪਝੱਤਰ ਸਾਲ ਦੀ ਉਮਰ ਦੇ ਵਿੱਚ ਉਹ ਹਲ ਮਤਲਬ ਵਾਹੁਣਾ, ਇੱਕ ਕਿੱਲੇ ਵਾਹਣ ਦੇ ਨੂੰ, ਅੱਧੇ ਕਿੱਲੇ ਵਾਹਣ ਦੇ ਨੂੰ ਐਦਾਂ ਵਾਹੀ ਜਾਣਾ, ਹਨਾ। ਮਤਲਬ ਇੰਨੀ ਉਹਨਾਂ ਦੀ ਸੱਤਰ ਪਝੱਤਰ ਦੀ ਉਮਰ ਦੇ ਵਿੱਚ ਉਹਨਾਂ ਦੀ ਇੰਨੀ ਸ਼ਮਤਾ ਸੀ ਕਿ ਉਹ ਬਲਦਾਂ ਦੇ ਜਾਂ ਊਠਾਂ ਦੇ ਪਿੱਛੇ ਐਂ ਭੱਜ ਲੈਂਦੇ ਸੀ, ਪਰ ਅੱਜ ਕੱਲ੍ਹ ਸਾਡੇ ਕੋਲ ਨਹੀਂ ਤੁਰਿਆ ਜਾਂਦਾ।
ਸਰ, ਤੁਸੀਂ ਸਿਰਫ ਇੱਕ ਪਹਿਲੂ ਦੇਖਿਆ।
ਜੀ।
ਉਹਨਾਂ ਦੀ ਡਾਈਟ ਵੱਲ ਵੀ ਦੇਖੋ ਤੇ ਅੱਜ ਦੀ ਡਾਈਟ ਵੱਲ ਵੀ ਦੇਖੋ।
ਹੂੰ। ਜੀ।
ਹੈਨਾ? ਅੱਜ ਤੁਸੀਂ ਇਹ ਦੇਖੋ ਕਿ ਜਦੋਂ ਵੀ ਗੱਲ ਹੁੰਦੀ ਹੈ ਜੀ ਕਿ ਐਡਾ ਜ਼ਿਆਦਾ ਕਲਪਰੇਟ ਕਰਤਾ ਸਾਡੇ ਡਾਕਟਰਾਂ ਨੇ, ਇੰਨਾ ਜ਼ਿਆਦਾ ਉਹਨੂੰ ਮੁਜਰਿਮ ਬਣਾਤਾ ਕਿ ਘਰੇ ਪੀਜ਼ਾ ਖਾਣ ਲੱਗੇ, ਬਰਗਰ ਖਾਣ ਲੱਗੇ ਜਾਂ ਕੋਈ ਵੀ ਕੁਲਚਾ ਜਾਂ ਐਦਾਂ ਦਾ ਕੋਈ ਵੀ ਜੰਕ ਫੂਡ ਖਾਣ ਲੱਗਿਆ ਫੈਮਿਲੀ ਨੂੰ ਕੋਈ ਦਿੱਕਤ ਨਹੀਂ ਹੁੰਦੀ।
ਜੀ।
ਜਿੱਥੇ ਹੀ ਤੁਸੀਂ ਕਿਹਾ ਵੀ ਇੱਕ ਚਮਚਾ ਘੀ ਦਾ ਪਾ ਦਿਓ, ਉੱਥੇ ਹੀ ਨਹੀਂ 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 ਘੀ ਨਹੀਂ ਖਾਣਾ। ਕਿਉਂ ਨਹੀਂ ਖਾਣਾ? ਅਰੇ ਤੁਹਾਨੂੰ ਹਾਰਟ ਅਟੈਕ। ਯਾਰ, ਹਾਰਟ ਅਟੈਕ ਤਾਂ ਤੁਹਾਡਾ ਜਿਹੜਾ ਪੀਜ਼ਾ ਖਾ ਰਹੇ ਹੋ, ਜਿਹੜਾ ਬਰਗਰ ਖਾ ਰਹੇ ਹੋ, ਉਹ ਕਰਦਾ।
ਹੂੰ।
ਫਿਰ ਇਸ ਤੋਂ ਇਲਾਵਾ ਇੱਕ ਹੋਰ ਵੱਡੀ ਚੀਜ਼ ਹੈਗੀ ਹੈ ਸਰ, ਚਾਹ।
ਚਾਹ ਕੀ ਰੋਲ ਅਦਾ ਕਰਦੀ ਹੈ?
ਚਾਹ ਕੀ ਰੋਲ ਅਦਾ ਕਰਦੀ ਹੈ?
ਜੀ।
ਚਾਹ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ, ਇੱਕ ਚਾਹ ਪੱਤੀ ਜਿਹਦੇ ਵਿੱਚ ਕੈਫੀਨ ਹੁੰਦੀ ਹੈ, ਜੋ ਸਾਨੂੰ ਉਤੇਜਨਾ, ਸਾਨੂੰ ਤਾਜ਼ਗੀ ਦਿੰਦੀ ਹੈ, ਤੇ ਇੱਕ ਹੁੰਦਾ ਦੁੱਧ।
ਹੂੰ।
ਕੈਫੀਨ ਚਾਹ ਦੀ ਤੇ ਦੁੱਧ ਦਾ ਕੈਲਸ਼ੀਅਮ, ਇਹ ਦੋਨੋਂ ਸੌਤਨਾ ਹੁੰਦੀਆਂ।
ਹੂੰ, ਮਤਲਬ ਆਪਸ ਚ ਬਣਦੀ ਨਹੀਂ ਇਹਨਾਂ ਦੀ।
ਨਹੀਂ ਬਣਦੀ।
ਹੂੰ।
ਤੇ ਜਦੋਂ ਨਹੀਂ ਬਣਦੀ ਤਾਂ ਅੰਦਰ ਜਾ ਕੇ ਐਸਿਡ ਬਣਾਉਂਦੀਆਂ।
ਓਕੇ।
ਐਸਿਡ ਬਣਾਉਣਗੀਆਂ ਤਾਂ ਸਾਡੀ ਜੋ ਨਿਊਟ੍ਰੀਸ਼ਨ ਮਾੜੀਆਂ ਮੋਟੀਆਂ ਹੈਗੀਆਂ, ਉਹ ਵੀ ਕਿਲ ਹੋ ਜਾਣਗੀਆਂ।
ਪਰ ਸਾਡਾ ਤਾਂ ਜੀ ਪਿੰਡਾਂ ਵਾਲਿਆਂ ਦਾ ਚਾਹ ਬਿਨਾਂ ਸਰਦਾ ਹੀ ਨਹੀਂ ਇਸ ਤਰ੍ਹਾਂ।
ਸਰ, ਤੁਸੀਂ ਅੱਜ ਨਹੀਂ ਸਰਦਾ, ਪੁੱਛ- ਪਿਛਲੇ ਬੁੜਿਆਂ ਨੂੰ ਪੁੱਛ ਕੇ ਦੇਖੋ ਨਾ, ਜਿਹੜੇ ਉੱਠ ਕੇ ਲੱਸੀ ਦਾ ਛੰਨਾ ਪੀਂਦੇ ਸੀ।
ਹੂੰ।
ਜੀ।
ਉਹਨਾਂ ਨੂੰ ਪੁੱਛ ਕੇ ਤਾਂ ਤਾਂ ਤੁਸੀਂ ਕਹਿ ਰਹੇ ਨਾ ਪਚੱਤਰ ਸਾਲ ਦੇ ਨਾਨਾ ਜੀ, ਉਹਦਾ ਕਾਰਨ ਇਹੀ ਸੀਗਾ।
ਜੀ। ਸਹੀ ਹੈ ਜੀ।
ਦਾ ਕਾਰਨ ਇਹੀ ਸੀਗਾ।
ਅੱਛਾ ਜੀ, ਹੁਣ ਆਪਾਂ ਮੇਨ ਗੱਲ ਤੇ ਆਈਏ ਕਿ ਜਿਨ੍ਹਾਂ ਦੇ ਗੋਡੇ ਦੁਖਦੇ ਆ ਜਾਂ ਜਿਨ੍ਹਾਂ ਦੇ ਹਲੇ ਦੁਖਣ ਲੱਗੇ ਆ ਤਾਜੇ ਤਾਜੇ, ਤੇ ਉਹ ਤੁਸੀਂ ਦੱਸ ਦਿੱਤਾ ਕਿ ਇਲਾਜ ਕਿੱਦਾਂ ਕਰਨ, ਪਰ ਜਿਨ੍ਹਾਂ ਦੇ ਦੁਖਣ ਲੱਗ ਚੁੱਕੇ ਆ ਜਾਂ ਪ੍ਰੋਬਲਮ ਆ ਚੁੱਕੀ ਹੈ ਦੱਸਤੀ ਡਾਕਟਰਾਂ ਨੇ, ਜਾਂ ਜਿਨ੍ਹਾਂ ਨੂੰ ਕਹਿ ਤਾ ਕਿ ਭਈ ਇਹ ਤਾਂ ਚੇਂਜ ਕਰਨਾ ਹੀ ਪਊਗਾ, ਉਹ ਸਮੱਸਿਆ ਦੇ ਵਿੱਚ ਕੀ ਕੀਤਾ ਜਾ ਸਕਦਾ? ਆਪਰੇਸ਼ਨ ਤੋਂ ਅਗਲਾ ਡਰਦਾ ਹੈ ਕਿ ਜੀ ਮੈਂ ਤਾਂ ਕਰਾਉਣਾ ਨਹੀਂ।
ਦੇਖੋ, ਆਪਰੇਸ਼ਨ ਵੀ ਕਿਤੇ ਨਾ ਕਿਤੇ ਅਗਰ ਤੁਸੀਂ ਅ, ਚੌਥੀ ਸਟੇਜ ਤੇ ਪਹੁੰਚ ਚੁੱਕੇ ਹੋ ਤਾਂ ਫਿਰ ਤੁਹਾਨੂੰ ਆਪਰੇਸ਼ਨ ਤੋਂ ਕੋਈ ਬਚਾ ਨਹੀਂ ਸਕਦਾ।
ਹੂੰ ਜੀ।
ਮੈਂ ਤੁਹਾਨੂੰ ਇਹਦੀ ਡੈਮੋਨਸਟ੍ਰੇਸ਼ਨ ਇਹਦੇ ਮਾਡਲ ਦੇ ਨਾਲ ਦਿਖਾਣਾ। ਇਹ ਮੇਰੇ ਹੱਥ ਦੇ ਵਿੱਚ ਜਿਹੜਾ ਹੈਗਾ ਨਾ, ਇਹ ਗੋਡੇ ਦਾ ਮਾਡਲ ਹੈਗਾ। ਮਤਲਬ ਕਿ ਇਹ ਸਾਡੀ ਸਭ ਤੋਂ ਵੱਡੀ ਹੱਡੀ ਹੈ, ਜਿਹਨੂੰ ਅਸੀਂ ਫੀਮਰ ਕਹਿ ਦਿੰਦੇ ਆ, ਪੱਟ ਦੀ ਹੱਡੀ ਹੈ। ਇਹ ਨੀਚੇ ਵਾਲੀਆਂ ਦੋ ਹੱਡੀਆਂ ਤੇ ਇਹ ਚੱਪਣੀ ਹੈਗੀ ਆ। ਅਗਰ ਕੈਮਰਾਮੈਨ ਦਿਖਾ ਸਕਦੇ ਹੋ ਤੁਸੀਂ ਇਹਨੂੰ, ਤਾਂ ਇਹ ਜਿਹੜਾ ਬਲੂ ਪਾਰਟ ਹੈਗਾ ਨਾ, ਇਹਨੂੰ ਕਹਿੰਦੇ ਆ ਕਾਰਟੀਲੇਜ, ਜਿਹਦੇ ਉੱਪਰ ਗੋਡਾ ਮੂਵ ਕਰਦਾ ਹੈ।
ਜੀ।
ਠੀਕ ਹੈ, ਤੇ ਇਸ ਕਾਰਟੀਲੇਜ ਨੂੰ ਲੁਬਰੀਕੇਸ਼ਨ ਦਿੰਦੀ ਹੈ ਸਾਡੀ ਸਾਈਨੋਵੀਅਲ ਫਲੂਇਡ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਗਰੀਸ ਕਹਿ ਦਿੰਦੇ ਹਾਂ।
ਜੀ।
ਤਾਂ ਜਦੋਂ ਉਹ ਗਰੀਸ ਸੁੱਕਦੀ ਹੈ, ਕਿਉਂ ਸੁੱਕੇਗੀ? ਕਿਉਂਕਿ ਤੁਹਾਡੀ ਜਿਹੜੀ ਡਾਈਟ ਹੈਗੀ ਹੈ, ਉਹਦੇ ਵਿੱਚ ਨਿਊਟ੍ਰੀਸ਼ਨਸ ਨਹੀਂ ਸੀਗੀਆਂ, ਲੁਬਰੀਕੇਸ਼ਨ ਨਹੀਂ ਹੈਗੀ ਸੀ, ਰੁੱਖਾ ਤੁਸੀਂ ਖਾਣਾ ਖਾ ਰਹੇ ਹੈਗੇ ਹੋ, ਤੇ ਨਾਲ ਨਾਲ ਤੁਹਾਡੀਆਂ ਜੋ ਫਿਜ਼ੀਕਲ ਐਕਟੀਵਿਟੀਜ਼ ਹੈਗੀਆਂ, ਉਹਦੇ ਵਿੱਚ ਪੈਰਾਂ ਪਰ ਬੈਠਣਾ, ਉਹਦੇ ਵਿੱਚ ਤੁਸੀਂ ਅਹ, ਕਹਿ ਲਓ ਕਿ ਜ਼ਿਆਦਾ ਜਿਹੜੇ ਹਾਈ ਹੀਲ ਪਾਣੇ ਜਾਂ ਜ਼ਿਆਦਾ ਸੜਕਾਂ ਦੇ ਉੱਤੇ ਭੱਜਣਾ, ਇਹ ਵੀ ਇੱਕ ਵੱਡਾ ਮੇਜਰ ਕਾਰਨ ਹੈਗਾ। ਕੁਝ ਲੋਕ ਆਪਣੀ ਹੈਲਥ ਨੂੰ ਮੇਨਟੇਨ ਕਰਨ ਵਾਸਤੇ ਰਨਿੰਗ ਕਰਦੇ ਆ, ਵਾਕ ਕਰਦੇ ਆ। ਰਨਿੰਗ ਕਰਨੀ ਹੈ, ਵਾਕ ਕਰਨੀ ਹੈ ਤਾਂ ਕੱਚੇ ਜਗ੍ਹਾ ਤੇ ਕਰੋ। ਸੜਕ ਦੇ ਉੱਪਰ ਭੱਜਣਾ ਤੁਹਾਡੇ ਵਾਸਤੇ ਬਹੁਤ ਖਤਰਨਾਕ ਹੈਗਾ।
ਜੀ।
ਕਦੇ ਨਾ ਕਦੇ ਤੁਹਾਡੇ ਗੋਡਿਆਂ ਨੂੰ ਦਿੱਕਤ ਆਏਗੀ। ਠੀਕ ਹੈ, ਤਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਰੀਜ਼ਨ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਈਜ਼ੀਲੀ ਰਿਮੂਵ ਕਰ ਸਕਦੇ ਹੋ। ਇਹ ਕਾਰਟੀਲੇਜ ਜਿਹੜਾ ਹੈਗਾ, ਇਹੀ ਜਦੋਂ ਆਪਰੇਸ਼ਨ ਹੁੰਦਾ ਹੈ ਤਾਂ ਇੱਥੋਂ ਕਟਿੰਗ ਕਰਕੇ ਕਾਰਟੀਲੇਜ ਹੀ ਦੁਬਾਰਾ ਇੰਸਟਾਲ ਕੀਤਾ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਗੋਡੇ ਚੇਂਜ ਹੋਏ ਨੇ। ਪਰ ਇਸ ਕਾਰਟੀਲੇਜ ਨੂੰ ਤੁਸੀਂ ਦੁਬਾਰਾ ਬਣਾ ਸਕਦੇ ਹੋ। ਅਗਰ ਸ਼ੁਰੂਆਤੀ ਦੌਰ ਹੈਗਾ, ਲਾਈਕ ਤੁਹਾਡਾ ਹਲੇ ਥੋੜੀ ਦੇਰ ਹੋਈ ਹੈ ਗੋਡਿਆਂ ਨੂੰ ਦੁਖਦੇ ਨੂੰ ਜਾਂ ਜ਼ਿਆਦਾ ਅਜੇ ਦਿੱਕਤ ਨਹੀਂ ਆਈ ਹੈਗੀ, ਤਾਂ ਸਿੰਪਲ ਕੰਮ ਕਰੋ। ਅਖਰੋਟ ਲਓ, ਦੋ ਤੋਂ ਤਿੰਨ ਗਿਰੀਆਂ ਅਖਰੋਟ ਦੀਆਂ, ਉਹਨਾਂ ਨੂੰ ਪਾਣੀ ਦੇ ਵਿੱਚ ਰਾਤੀ ਭਿਉਂ ਦਿਓ ਔਰ ਸਵੇਰੇ ਖਾਲੀ ਪੇਟ ਅਖਰੋਟ ਖਾ ਲਓ। ਇਸ ਦੇ ਨਾਲ ਵੀ ਤੁਹਾਡੇ ਗੋਡੇ ਬਚ ਜਾਣਗੇ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਕਰਨਾ ਹੈ, ਹਾਰ ਸ਼ਿੰਗਾਰ ਦਾ ਪੇੜ ਹੁੰਦਾ ਹੈ ਪਰੀਜਾਤ ਦਾ, ਉਹਦੇ ਤਿੰਨ ਪੱਤੇ ਲੈ ਲਓ, ਉਹਨਾਂ ਨੂੰ ਚਟਨੀ ਜੀ ਕੁੱਟ ਲਓ ਤੇ ਰਾਤ ਨੂੰ ਉਸ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਬੋਇਲ ਕਰੋ। ਬੋਇਲ ਕਰਕੇ ਜਦੋਂ ਗਲਾਸ ਚੌਥਾ ਹਿੱਸਾ ਰਹਿ ਜੇ, ਛਾਣ ਲਓ। ਛਾਣ ਕੇ ਉਸ ਨੂੰ ਠੰਡਾ ਕਰਕੇ ਪੀ ਲਓ। ਥੋੜਾ ਕੌੜਾ ਹੋਏਗਾ, ਹਾਰ ਸ਼ਿੰਗਾਰ ਦਾ ਟੇਸਟ ਜਿਹੜਾ ਕੌੜਾ ਹੁੰਦਾ ਹੈਗਾ। ਇਸ ਦੇ ਨਾਲ ਵੀ ਤੁਹਾਡੇ ਗੋਡੇ ਜਿਹੜੇ ਹੈਗੇ ਆ, ਬਹੁਤ ਜਲਦੀ ਸ਼ੁਰੂਆਤੀ ਦੌਰ ਦੇ ਵਿੱਚੋਂ ਵਾਪਸ ਆ ਜਾਣਗੇ। ਲੇਕਿਨ ਅਗਰ ਤੁਹਾਡੇ ਗੋਡੇ ਸੈਕਿੰਡ ਸਟੇਜ, ਥਰਡ ਸਟੇਜ ਜਾਂ ਫੋਰਥ ਸਟੇਜ ਤੇ ਚਲੇ ਗਏ ਹੈ, ਫਿਰ ਤੁਹਾਡੇ ਲਈ ਦਵਾਈਆਂ ਦੀ ਜ਼ਰੂਰਤ ਪਏਗੀ।
ਔਰ ਨਾਲ ਨਾਲ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਅਕਸਰ ਮਰੀਜ਼ਾਂ ਨੂੰ ਕਹਿਣਾ, ਇਹ ਸਾਡੀ ਡਿਸਕਸ਼ਨ 'ਚ ਪਹਿਲਾਂ ਆ ਜਾਣਾ ਚਾਹੀਦਾ ਸੀ ਪਰ ਮੈਂ ਤੁਹਾਨੂੰ ਦੱਸ ਰਿਹਾ, ਬਿਮਾਰੀ ਠੀਕ ਕਰਨ ਦੇ ਤਿੰਨ ਤਰੀਕੇ ਹੈਗੇ ਆ ਔਰ ਇਹ ਤਿੰਨੋਂ ਤਰੀਕੇ ਤੁਹਾਨੂੰ ਇੱਕ ਟਾਈਮ ਤੇ ਉੱਤੇ ਹੀ ਅਡਾਪਟ ਕਰਨੇ ਪੈਣੇ ਆ। ਪਹਿਲਾ ਤਰੀਕਾ ਹੈਗਾ ਐਕਸਰਸਾਈਜ਼। ਕਿਉਂ ਐਕਸਰਸਾਈਜ਼, ਉਹ ਸਮਝ ਲਓ। ਦੁਬਾਰਾ ਇਸ ਮਾਡਲ ਨੂੰ ਦੇਖੋ, ਜਦੋਂ ਗੋਡਾ ਤੁਹਾਡਾ ਕਾਰਟਿਲੇਜ ਸੁੱਕੇਗਾ ਤਾਂ ਜਾਂ ਤਾਂ ਇਹ ਅੰਦਰ ਵਾਲੇ ਪਾਸੇ ਨੂੰ ਝੁਕ ਜਾਏਗਾ ਜਾਂ ਬਾਹਰ ਵਾਲੇ ਪਾਸੇ ਨੂੰ ਝੁਕ ਜਾਏਗਾ। ਇੱਕ ਪਾਸੇ ਨੂੰ ਜੁੜੇਗਾ, ਇੱਕ ਪਾਸੇ ਨੂੰ ਇਹ ਖੁੱਲ੍ਹ ਜਾਏਗਾ। ਤਾਂ ਜਦੋਂ ਇਸ ਤਰ੍ਹਾਂ ਹੋਏਗਾ ਤਾਂ ਸਾਡੇ ਕੋਲੇ ਕੋਈ ਐਸੀ ਦਵਾਈ ਨਹੀਂ ਹੈ, ਕੋਈ ਐਸੀ ਦਵਾਈ ਕਿਸੇ ਪੈਥੀ 'ਚ ਨਹੀਂ ਹੈ, ਨਾ ਆਯੁਰਵੇਦ 'ਚ, ਨਾ ਹੋਮੋਪੈਥੀ 'ਚ, ਨਾ ਇਲੈਕਟ੍ਰੋ ਹੋਮੋਪੈਥੀ 'ਚ, ਨਾ ਐਲੋਪੈਥੀ 'ਚ, ਕਿਤੇ ਵੀ ਕੋਈ ਐਸੀ ਦਵਾਈ ਨਹੀਂ ਹੈ ਜਿਹੜੀ ਇਸ ਜੁੜੇ ਹੋਏ ਗੋਡੇ ਨੂੰ ਖੋਲ੍ਹ ਦੇਵੇ। ਇਹਨੂੰ ਖੋਲ੍ਹਣ ਦੇ ਲਈ ਤੁਹਾਨੂੰ ਕਸਰਤ ਕਰਨੀ ਪਏਗੀ, ਹੋਰ ਇਹਦਾ ਕੋਈ ਹੀਲਾ ਸਵੀਲਾ ਨਹੀਂ ਹੈ। ਕਸਰਤ ਕਰਕੇ ਗੋਡੇ ਖੋਲ੍ਹ ਦਿੰਦੇ ਹੋ ਤਾਂ ਅਸੀਂ ਗਰੀਸ ਬਣਾਉਣ ਦੀ ਜ਼ਿੰਮੇਵਾਰੀ ਲੈ ਲੈਂਦੇ ਹਾਂ ਕਿ ਜੀ ਬਿਲਕੁਲ ਤੁਹਾਡੇ ਅੰਦਰ ਜਿਹੜੀ ਗਰੀਸ ਘਟੀ ਹੈ ਉਹਨੂੰ ਅਸੀਂ ਮੈਡੀਸਨ ਦੇ ਨਾਲ ਬਣਾ ਦਿਆਂਗੇ। ਆਯੁਰਵੇਦ ਦੇ ਵਿੱਚ ਬਹੁਤ ਅੱਛੀਆਂ ਐਸੀਆਂ ਹਰਬਸ ਹੈਗੀਆਂ ਨੇ ਜੋ ਇੱਥੇ ਗਰੀਸ ਨੂੰ ਦੁਬਾਰਾ ਬਣਾ ਦੇਣਗੀਆਂ, ਲੇਕਿਨ ਗੋਡਾ ਨਹੀਂ ਖੋਲ੍ਹ ਸਕਦੀ ਕੋਈ ਵੀ ਦਵਾਈ। ਇਹ ਮੇਰੀ ਗੱਲ ਨੂੰ ਧਿਆਨ 'ਚ ਰੱਖਿਓ। ਇਹਦੇ ਲਈ ਤੁਹਾਨੂੰ ਕਸਰਤ ਕਰਨੀ ਪਏਗੀ। ਕਸਰਤ ਦਾ ਚਾਰਟ ਅਸੀਂ ਤੁਹਾਨੂੰ ਨਾਲ ਦੇ ਦਿੰਦੇ ਹਾਂ। ਹੁਣ ਇਹ ਦਵਾਈ ਜ਼ਿਆਦਾ ਕੰਮ ਕਰੇ ਔਰ ਜੋ ਤੁਸੀਂ ਖੁਰਾਕ ਖਾ ਰਹੇ ਹੋ ਉਹਦੇ ਵਿੱਚ ਤੁਹਾਨੂੰ ਬਾਏ ਵਾਲੀ ਖੁਰਾਕ ਨਹੀਂ ਖਾਣੀ, ਬਾਏਵਾਦੀ ਵਾਲੀ ਖੁਰਾਕ, ਕਿਉਂਕਿ ਅਗਰ ਤੁਸੀਂ ਬਾਏ ਵਾਲੀ ਖੁਰਾਕ ਖਾਓਗੇ ਤਾਂ ਫਿਰ ਦੁਬਾਰਾ ਪ੍ਰੋਬਲਮ ਵੱਧਦੀ ਜਾਏਗੀ। ਤਾਂ ਆਪਾਂ ਤੁਹਾਨੂੰ ਡਾਈਟ ਦਾ ਚਾਰਟ ਦਿੰਦੇ ਹਾਂ, ਨਾਲ ਐਕਸਰਸਾਈਜ਼ ਦਾ ਚਾਰਟ ਦਿੰਦੇ ਹਾਂ। ਇਹ ਸੱਤਰ ਪਰਸੈਂਟ ਕੰਮ ਜਿਹੜਾ ਹੈਗਾ ਇਹ ਤੁਹਾਡੇ ਹੱਥ 'ਚ ਹੈ। ਅਗਰ ਤੁਸੀਂ ਇਹ ਐਕਸਰਸਾਈਜ਼ ਕਰਕੇ ਗੋਡੇ ਖੋਲ੍ਹ ਦਿੰਦੇ ਹੋ, ਡਾਈਟ ਦਾ ਧਿਆਨ ਰੱਖਦੇ ਹੋ, ਔਰ ਡਾਈਟ ਇਸ ਤਰ੍ਹਾਂ ਧਿਆਨ ਰੱਖਣੀ ਹੈ, ਮੈਂ ਅਕਸਰ ਕਹਿਣਾ, ਜਿਵੇਂ ਅਸੀਂ ਕਹਿੰਦੇ ਜੀ ਚਾਵਲ ਨਹੀਂ ਖਾਣੇ, ਤਾਂ ਫਿਰ ਭਾਵੇਂ ਤੁਹਾਡੇ ਕੋਲੇ ਹੋਰ ਕੋਈ ਆਪਸ਼ਨ ਹੈ ਹੀ ਨਹੀਂ ਤਾਂ ਭੁੱਖੇ ਰਹਿ ਲਓ ਸਰ, ਭੁੱਖੇ ਰਹਿ ਲਓ, ਕੋਈ ਪ੍ਰੋਬਲਮ ਨਹੀਂ ਹੈ। ਚਾਵਲ ਨਹੀਂ ਖਾਣੇ ਤਾਂ ਨਹੀਂ ਖਾਣੇ, ਠੀਕ ਹੈ। ਇਸ ਤਰ੍ਹਾਂ ਡਾਈਟ ਨੂੰ ਫੋਲੋ ਕਰਨਾ ਹੈਗਾ ਤਾਂ ਦਵਾਈ ਜਿਹੜੀ ਹੈਗੀ ਹੈ ਉਹ ਫਿਰ ਤੁਹਾਡੇ ਤੇ ਸੌ ਨਹੀਂ ਦੋ ਸੌ ਪਰਸੈਂਟ ਕੰਮ ਕਰੇਗੀ।
ਇਹ ਕਿਉਂ ਹੈ ਡਾਕਟਰ ਸਾਹਿਬ ਕਿ ਚਾਵਲ ਨਹੀਂ ਖਾਣੇ?
ਚਾਵਲ ਨਹੀਂ ਖਾਣੇ। ਚਲੋ ਸਰ, ਇਹਨੂੰ ਵੀ ਥੋੜ੍ਹਾ ਜਿਹਾ ਸਾਇੰਟੀਫਿਕ ਤਰੀਕੇ ਨਾਲ ਸਮਝ ਲਓ।
ਜੀ।
ਇਹ ਜਿਹੜੀ ਪੂਰੀ ਵਾਤਾਵਰਣ ਹੈ, ਕੋਸਮੋਸ ਹੈ, ਬ੍ਰਹਮੰਡ ਹੈ, ਇਹ ਪੰਜ ਤੱਤਾਂ ਦਾ ਬਣਿਆ ਹੋਇਆ ਹੈ, ਠੀਕ ਹੈ।
ਜੀ। ਜੀ।
Space, air, fire, water and earth.
ਜੀ, Punjabi ਥੋੜਾ ਜਿਹਾ ਜੀ, ਮੇਰੇ ਪਿੰਡਾਂ ਵਾਲੇ ਲੋਕ ਵੀ ਮੇਰੇ ਨਾਲ ਜੁੜੇ ਹੋਏ ਨੇ।
Okay, Punjabi 'ਚ। ਜੀ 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 ਆਕਾਸ਼, ਵਾਯੂ, ਅਗਨੀ, ਜਲ ਤੇ ਪ੍ਰਿਥਵੀ।
ਜੀ।
ਤੇ ਜਿਹੜਾ ਸਾਡਾ ਸਰੀਰ ਹੈ, ਸਾਡਾ ਜਿਹੜਾ ਸਰੀਰ ਹੈ ਇਹ ਵੀ ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਤੇ ਤੁਸੀਂ ਦੇਖੋ ਜਦੋਂ ਵੀ ਅਸੀਂ ਕਿਸੇ ਦੀ ਡੈਥ ਹੁੰਦੀ ਹੈ ਤਾਂ ਅਸੀਂ ਕਹਿੰਦੇ ਜੀ ਪੰਜ ਤੱਤਾਂ 'ਚ ਵਿਲੀਨ ਹੋ ਗਿਆ।
ਵਿਲੀਨ ਹੋ ਗਿਆ।
ਤਾਂ ਜਿਹੜੇ ਇਹ ਪੰਜ ਤੱਤ ਹੈ, ਇਹ ਪੰਜ ਤੱਤ ਮਿਲ ਕੇ ਆਪਸੀ ਸੰਯੋਗ ਦੇ ਨਾਲ ਤਿੰਨ ਚੀਜ਼ਾਂ ਬਣਾਉਂਦੇ ਆ, ਵਾਤ, ਪਿੱਤ, ਕਫ।
ਜੀ।
ਆਕਾਸ਼ ਤੇ ਵਾਯੂ,
ਜੀ।
ਇਹ ਮਿਲ ਕੇ ਬਣਾਉਂਦੇ ਆ ਵਾਤ।
ਜੀ।
ਜਲ ਐਂਡ ਅਗਨੀ, ਇਹ ਮਿਲ ਕੇ ਬਣਾਉਂਦੇ ਆ ਪਿੱਤ।
ਜੀ। ਜੀ।
ਜਲ ਤੇ ਪ੍ਰਿਥਵੀ, ਇਹ ਮਿਲ ਕੇ ਬਣਾਉਂਦੇ ਆ ਕਫ।
ਜੀ।
ਠੀਕ ਹੈ? ਤਾਂ ਹੁਣ ਚਾਵਲ ਕਿਵੇਂ ਬਣਦੇ ਆ? ਪਹਿਲਾਂ ਭਿਉਂਤੇ ਜਾਂਦੇ ਆ ਪੰਦਰਾਂ ਵੀਹ ਮਿੰਟ ਵਾਸਤੇ, ਫਿਰ ਉਹ ਪਾਣੀ ਚ ਉਬਾਲ ਕੇ ਜਾਂ ਬਣਾਏ ਜਾਂਦੇ ਆ।
ਹੂੰ
ਤਾਂ ਜਦੋਂ ਚਾਵਲ ਭਿਉਂਤੇ ਜਾਂਦੇ ਆ ਤੇ ਬਣ ਜਾਂਦੇ ਆ, ਤਾਂ ਚਾਵਲ ਦਾ ਸਾਈਜ਼ ਵੱਧ ਜਾਂਦਾ ਹੈ।
ਜੀ। ਵੱਡਾ ਹੋ ਜਾਂਦਾ ਜੀ।
ਤਾਂ ਮਤਲਬ ਕੀ ਹੋਇਆ? ਸਾਈਜ਼ ਵਧਿਆ ਤਾਂ ਆਕਾਸ਼ ਆਇਆ ਨਾ, ਜਗ੍ਹਾ ਬਣੀ।
ਹੂੰ ਜੀ।
ਆਕਾਸ਼ ਕੀ ਹੈ? ਸਪੇਸ, ਜਗ੍ਹਾ, ਖਾਲੀ ਜਗ੍ਹਾ ਹੈ ਨਾ।
ਜੀ ਜੀ ਜੀ।
ਤਾਂ ਆਕਾਸ਼ ਆਇਆ ਤਾਂ ਵਾਯੂ ਆਈ, ਵਾਯੂ ਆਈ ਤਾਂ ਮਤਲਬ ਵਾਤ ਬਣੇਗੀ, ਹੈ ਨਾ?
ਹੂੰ ਸਮਝੀਏ ਤੁਹਾਡੀ ਗੱਲ ਨੂੰ, ਕਰ ਲਿਆ ਫੋਲੋ ਜੀ। ਜੀ ਜੀ।
ਫੋਲੋ ਕਰਕੇ ਨਾ, ਮਾਹਾਂ ਦੀ ਦਾਲ ਹੈ, ਮਾਹਾਂ ਦੀ ਦਾਲ ਹੈ ਤਾਂ ਜ਼ਿਆਦਾ ਲੰਬੇ ਟਾਈਮ ਤੱਕ ਉਹਨੂੰ ਰਿਝਾਉਣਾ ਪੈਂਦਾ, ਦਾਣੇ ਫੁੱਲ ਜਾਂਦੇ ਆ, ਤੇ ਉਦੋਂ ਬਾਅਦ ਕੀ ਬਣਦਾ?
ਹੂੰ ਜੀ। ਜੀ।
ਆਕਾਸ਼ ਤੇ ਵਾਯੂ ਇਕੱਠੇ ਹੋ ਗਏ, ਵਾਤ ਬਣੇਗੀ।
ਇਕੱਠੇ ਹੋ ਗਏ।
ਇਸੇ ਚੀਜ਼ ਨੂੰ ਧਿਆਨ 'ਚ ਰੱਖੋ, ਸੋਚੋ ਕਿ ਜੋ ਸਾਡੇ ਬਜ਼ੁਰਗ ਕਰਦੇ ਸੀ, ਮਾਹਾਂ ਦੀ ਦਾਲ ਹੈ, ਉਹਦੇ ਵਿੱਚ ਘੀ ਪਾਉਂਦੇ ਸੀ ਜ਼ਿਆਦਾ, ਉਹਦੇ ਵਿੱਚ ਹਿੰਗ ਦਾ ਤੜਕਾ ਜ਼ਰੂਰ ਲਗਾਉਂਦੇ ਸੀ, ਚਾਵਲਾਂ ਨੂੰ ਹਿੰਗ ਦਾ ਤੜਕਾ ਲਗਾਉਂਦੇ ਸੀ।
ਜੀ। ਜੀ।
ਰੀਜ਼ਨ ਬੀਇੰਗ ਬਈ ਚਾਵਲ ਜਿਹੜੇ ਆ ਉਹ ਬਾਏ ਨਾ ਕਰਨ, ਕਿਉਂਕਿ ਹਿੰਗ ਉਹਨਾਂ ਨੂੰ ਕੰਪਨਸੇਟ ਕਰ ਦੇਗੀ।
ਓਕੇ, ਜਿਹੜੀ ਇਹ ਚੀਜ਼ ਵੈ ਦੀ ਗੱਲ ਅਕਸਰ ਸਾਡੇ ਘਰਾਂ ਦੇ ਵਿੱਚ ਕੀਤੀ ਜਾਂਦੀ ਸੀ, ਇਹ ਸੱਚੀ ਹੈ?
ਬਿਲਕੁਲ ਸੱਚੀ ਹੈ ਸਰ।
ਜੀ।
ਅੱਜ ਦੀ ਘੜੀ ਤੁਹਾਡੇ ਕੋਲੇ ਆਯੁਰਵੇਦ ਦੇ ਡਾਕਟਰ ਅਵੇਲੇਬਲ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਤੁਹਾਡੀ ਦਾਦੀ, ਨਾਨੀ, ਪੜਨਾਨੀ, ਅਗਰ ਕੋਈ ਬਜ਼ੁਰਗ ਜਿਉਂਦੇ ਆ, ਉਹ ਸਾਡੇ ਨਾਲੋਂ ਵਧੀਆ ਡਾਕਟਰ ਹੈ।
ਹੂੰ ਕਿਉਂਕਿ ਮੈਂ ਨਾ ਜੀ ਡਾਕਟਰ ਸਾਹਿਬ, ਚਲੋ ਇੱਕ ਨਾਰਮਲ ਜੀ ਗੱਲ ਹੈ ਕਿ ਵੈਸੇ ਇੱਕ ਦਿਨ ਨਾ ਪੇਟ ਦਾ ਦਰਦ ਹੋਣ ਲੱਗਿਆ ਤਾਂ ਘਰੋਂ ਚੱਕ ਕੇ ਉਹਨਾਂ ਨੇ ਕੀਤਾ ਅਜਵਾਇਣ ਦੇਤੀ ਜੀ।
ਹਾਂ, ਅਜਵਾਇਣ
ਮੈਂ ਮਤਲਬ ਕਮਾਲ ਮੰਨ ਗਿਆ ਜੀ, ਕੋਈ ਮੈਡੀਸਨ ਲੈਣ ਦੀ ਲੋੜ ਹੀ ਨਹੀਂ ਪਈ।
ਬਿਲਕੁਲ, ਅਜਵਾਇਣ ਤੇ ਨਮਕ ਮਿਲਾ ਕੇ ਲੈ ਲਓ। ਈਵਨ ਤੁਸੀਂ ਬੱਚਿਆਂ ਦੇ, ਛੋਟੇ ਬੱਚਿਆਂ ਦੇ ਦਰਦ ਹੋਣ ਲੱਗ ਜਾਂਦਾ ਜਾਂ ਗੈਸ ਬਣ ਜਾਂਦੀ ਹੈ, ਤਾਂ ਬਜ਼ੁਰਗ ਕੀ ਕਰਦੇ ਸੀ?
ਜੀ ਜੀ।
ਹਿੰਗ ਨੂੰ ਪਾਣੀ 'ਚ ਘੋਲਿਆ, ਧੁੰਨੀ ਦੇ ਆਲੇ ਦੁਆਲੇ ਲਗਾਤਾ।
ਅੱਛਾ, ਮੈਂ ਇਹਦੇ ਤੋਂ ਵੀ ਇੱਕ ਗੱਲ ਸਮਝਣੀ ਚਾਹੂੰਗੀ ਜੋ ਆਪਣਾ ਮੇਨ ਡਿਸਕਸ਼ਨ ਹੈਗਾ। ਪਹਿਲਾਂ ਮੈਨੂੰ ਤਾਂ ਇਹ ਸੀ ਕਿ ਪੂਰੇ ਦਾ ਪੂਰਾ ਗੋਡਾ ਚੇਂਜ ਕੀਤਾ ਜਾਂਦਾ, ਮੈਨੂੰ ਇਹ ਸੀ, ਜਾਂ ਮੈਨੂੰ ਇਹ ਸੀ ਕਿ ਚੱਪਣੀ ਚੇਂਜ ਹੁੰਦੀ ਹੈ, ਬਟ ਮਤਲਬ ਇਹਦੇ 'ਚ ਤੁਸੀਂ ਦੱਸਿਆ ਕਿ ਆਹ ਵਾਲਾ ਪਾਰਟ ਕੀ ਹੈ ਜਿਹਦਾ ਨਾਂ ਕੀ ਲਿਆ ਸੀ ਤੁਸੀਂ?
ਨਹੀਂ ਨਹੀਂ ਨਹੀਂ, ਚੱਪਣੀ ਦਾ ਕੋਈ ਜੀ, ਇਹ ਕਾਰਟਿਲੇਜ।
ਜੀ, ਔਰ ਇਹ ਇਕੱਲਾ ਗਰੀਸ ਬਣਾਉਣ ਦਾ ਕੰਮ ਕਰਦੀ ਹੈ।
ਨਹੀਂ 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 ਨਹੀਂ, ਇਹ ਇਹ ਦੋਨੇ ਹੱਡੀਆਂ ਨੂੰ ਆਪਸ 'ਚ ਰਗੜ ਨਹੀਂ ਖਾਣ ਦਿੰਦਾ।
ਹੂੰ ਓਕੇ।
ਇਹਦੇ ਵਿੱਚ ਲੁਬਰੀਕੇਸ਼ਨ ਹੈ ਜਿਹੜੀ ਹੱਡੀ ਨੂੰ ਈਜ਼ੀਲੀ ਮੂਵ ਕਰਵਾ ਦਿੰਦੀ ਹੈ, ਠੀਕ ਹੈ ਨਾ?
ਜੀ।
ਜਦੋਂ ਲੁਬਰੀਕੇਸ਼ਨ ਸੁੱਕੇਗੀ ਤਾਂ ਇਹ ਕਾਰਟਿਲੇਜ ਪਤਲਾ ਹੋ ਜਾਏਗਾ, ਪਤਲਾ ਹੋਏਗਾ ਤਾਂ ਹੱਡੀਆਂ ਨੇੜੇ ਆਉਣਗੀਆਂ, ਘਿਸਣਗੀਆਂ, ਕਸਣਗੀਆਂ ਤੇ ਕੱਟ ਜਾਏਗਾ।
ਓਕੇ। ਜੀ। ਫਿਰ ਉਹ ਹੱਡੀਆਂ ਘਿਸਣਗੀਆਂ। ਜੀ।
ਜਦੋਂ ਕਟੇਗਾ ਤਾਂ ਫਿਰ ਹੱਡੀਆਂ ਆਪਸ 'ਚ ਘਿਸਣਗੀਆਂ, ਫਿਰ ਉਹ ਬਲੱਡ ਨਿਕਲੇਗਾ, ਹੌਲੀ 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 ਹੱਡੀ ਆਪਸ 'ਚ ਜੁੜ ਜਾਏਗੀ, ਕੋਲੈਪਸ ਹੋ ਜਾਏਗੀ।
ਹੂੰ ਜੀ। ਮਤਲਬ ਇਹਨੂੰ ਸਹੀ ਕਰਨ ਦਾ ਸ਼ੁਰੂਆਤੀ ਦੌਰ ਦੇ ਵਿੱਚ ਹੈ ਮਤਲਬ ਪੂਰਾ ਹੀ ਹੂੰ
ਮੈਂ ਬਿਲਕੁਲ ਹੈਗਾ ਜੀ, ਸ਼ੁਰੂਆਤੀ ਦੌਰ ਤਾਂ ਚੁਟਕੀਆਂ ਦਾ ਕੰਮ ਹੈ।
ਬਈ ਇਹਨੂੰ ਸੈੱਟ ਕਰਨ ਦਾ ਚਾਂਸ ਹੈਗਾ, ਤੇ ਜੇ ਕਿਸੇ ਦੇ ਥੋੜੀ ਬਹੁਤ ਵੀ ਰਗੜ ਲੱਗਦੀ ਹੈ ਤਾਂ ਸ਼ੁਰੂਆਤੀ ਦੌਰ 'ਚ ਹੀ ਸੈੱਟ ਕਰ ਲਓ, ਕਿਉਂਕਿ ਫਿਰ ਤਾਂ ਅਖਰੋਟ ਦੇ ਨਾਲ ਇਕੱਲੇ ਦੇ ਨਾਲ ਸੈੱਟ ਹੋ ਜਾਣੀ ਹੈ ਜੀ ਥੋੜੀ ਬਹੁਤ ਐਕਸਰਸਾਈਜ਼।
ਬਿਲਕੁਲ ਹੁੰਦਾ ਜੀ, ਅਖਰੋਟ ਦੇ ਨਾਲ, ਹਾਰ ਸ਼ਿੰਗਾਰ ਦੇ ਨਾਲ। ਤੁਸੀਂ ਆਪਣੀ ਡਾਈਟ ਦੇ ਵਿੱਚ ਦੇਖੋ, ਜ਼ਿਆਦਾ ਕੈਲਰੀਜ਼ ਨਾ ਹੋਣ, ਨਿਊਟ੍ਰੀਸ਼ਨਸ ਜ਼ਿਆਦਾ ਹੋਣ।
ਜੋ ਤੁਸੀਂ ਨਿਊਟ੍ਰੀਸ਼ਨਸ ਨੂੰ ਦੇਖ ਕੇ ਖਾਣਾ ਖਾਓਗੇ, ਠੀਕ ਹੈ ਨਾ, ਤਾਂ ਤੁਹਾਡੇ ਬਾਡੀ ਦੇ ਵਿੱਚ ਜਦੋਂ ਖਾਣਾ ਜਾਏਗਾ ਤਾਂ ਜਿਹੜੀਆਂ ਧਾਤੂਆਂ ਬਣਦੀਆਂ, ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁਕਰ, ਇਹ ਸੱਤ ਧਾਤੂਆਂ ਹੈਗੀਆਂ।
ਹੂੰ
ਤਾਂ ਅਗਰ ਇਹ ਸਹੀ ਅੱਛੇ ਖਾਣੇ ਤੋਂ ਬਣ ਗਿਆ ਤਾਂ ਬਾਡੀ ਨੂੰ ਤਾਕਤ ਮਿਲੇਗੀ, ਜੁਆਇੰਟਸ ਨੂੰ ਤਾਕਤ ਮਿਲੇਗੀ, ਤਾਂ ਠੀਕ ਰਹੇਗਾ ਜੀ।
ਜੀ ਜੀ
ਪ੍ਰੋਬਲਮ ਕਿਉਂ ਆਉਣ ਲੱਗੀ ਹੈ? ਕਿਉਂਕਿ ਬਾਬੂ ਜੀ ਤੁਸੀਂ ਡਾਈਟ ਆਪਦੀ ਇੰਨੀ ਖਰਾਬ ਕਰਤੀ ਹੈ, ਔਰ ਇਹਦੇ ਵਿੱਚ ਸਾਰਾ ਦੋਸ਼ ਸਾਡਾ ਆਪਣਾ ਨਹੀਂ ਹੈ, ਸਾਡਾ ਜਿਹੜਾ ਮੈਡੀਕਲ ਜਿਹੜੇ ਮੈਡੀਕਲ ਦੇ ਲੋਕ ਹੈਗੇ ਆ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ ਦੇਖਣਾ, ਪਰ ਕੋਈ ਦੇਖ ਹੀ ਨਹੀਂ ਰਿਹਾ।
ਹੂੰ ਜੀ
ਫਰੂਟਸ ਹੈਗੇ ਆ, ਸਾਰੇ ਫਰੂਟਸ ਖਰਾਬ ਕਰ ਦਿੱਤੇ ਆ ਜੀ।
ਜੀ
ਬਨਾਨਾ, ਕੇਲੇ ਨੂੰ ਅੱਗੇ ਕਿਵੇਂ ਪਕਾਉਂਦੇ ਸੀ? ਇੱਕ ਪੂਰੇ ਕਮਰੇ ਦੇ ਵਿੱਚ ਕੇਲੇ ਰੱਖੇ ਜਾਂਦੇ ਸੀ ਤੇ ਇੱਕ ਪੁੜੀ ਦੇ ਵਿੱਚੋਂ ਮਸਾਲਾ ਰੱਖ ਦਿੱਤਾ ਜਾਂਦਾ ਸੀ, ਉਸ ਮਸਾਲੇ ਦੇ ਨਾਲ ਉਹ ਕੇਲਾ ਪੱਕ ਜਾਂਦਾ ਸੀ।
ਜੀ
ਅੱਜ ਜਿਹੜੀ ਕੀ ਹੁੰਦਾ, ਕੇਲੇ ਦਾ ਗੁੱਛਾ ਉਸ ਮਸਾਲੇ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਆ ਜਾਂਦਾ ਤੇ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਹੈ ਨਾ?
ਹੂੰ
ਤਾਂ ਦੱਸੋ ਕਿੰਨਾ ਉਹਦੇ ਤੇ ਮਸਾਲਾ ਕੈਮੀਕਲ ਚੜਿਆ ਹੋਏਗਾ।
ਜੀ, ਤਾਂ ਹੀ ਕਹਿ ਰਹੇ ਆ ਕਿ ਅੱਜ ਕੱਲ੍ਹ ਜਿਹੜੇ ਫਲ ਫਰੂਟ ਹੈ, ਫਰੂਟ ਜੋ ਆ ਰਹੇ ਆ, ਉਹ ਵੀ ਸਹੀ ਨਹੀਂ ਹੈਗੇ ਖਾਣ ਲਈ।
ਸਰ ਦੇਖੋ ਨਾ, ਸਹੀ ਕਿੱਥੋਂ ਹੋਣਗੇ?
ਹੂੰ
ਕੇਲਾ ਪੂਰਾ ਪੀਲਾ ਹੈਗਾ, ਡੰਠਲ ਹਰਾ ਹੈਗਾ।
ਹੂੰ ਜੀ।
ਤਾਂ ਉਹ ਚੀਜ਼ਾਂ ਜਦੋਂ ਤੱਕ ਤੁਹਾਡੀ ਡਾਈਟ ਦੇ ਵਿੱਚ ਅਗਰ ਨਿਊਟ੍ਰੀਸ਼ਨਸ ਨਹੀਂ ਹੈਗੀਆਂ, ਫਿਰ ਤੁਹਾਨੂੰ ਇਹ ਦਵਾਈਆਂ ਤੇ ਆਉਣਾ ਪਏਗਾ, ਗੋਡੇ ਤੁਹਾਡੇ ਖਰਾਬ ਵੀ ਹੋਣਗੇ। ਬਸ ਧਿਆਨ ਇਹ ਰੱਖਣਾ, ਹਲਕੇ 'ਚ ਨਾ ਲਓ। ਅਗਰ ਸ਼ੁਰੂਆਤੀ ਦੌਰ ਹੈ, ਦਵਾਈ ਖਾ ਸਕਦੇ ਹੋ, ਬਿਹਤਰ ਹੈ, ਨਹੀਂ ਤਾਂ ਫਿਰ ਇਹ ਛੋਟੇ ਛੋਟੇ।
ਤੁਹਾਡੀ ਦਵਾਈ ਬਾਰੇ ਦੱਸੋ ਡਾਕਟਰ ਸਾਹਿਬ, ਉਹ ਕਿੱਦਾਂ, ਮਤਲਬ ਕਿਸ ਟਾਈਪ ਖਾਣੀ ਹੈ, ਉਹ ਕਿੰਨੀ ਕੁ ਦਵਾਈ ਖਾਣੀ ਹੈ, ਕਿੱਥੋਂ ਕਿੱਥੋਂ ਤੱਕ ਜਿਹੜੇ ਰਿਜ਼ਲਟ ਹੈ ਉਹ ਮਿਲੇ ਨੇ ਮਰੀਜ਼ਾਂ ਨੂੰ, ਕਿਸ ਏਜ ਤੱਕ ਮਿਲੇ ਨੇ?
ਸਰ ਜਿਹੜੀ ਦਵਾਈ ਹੈਗੀ ਹੈ ਜੋ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਅਪਰੂਵ ਕਰਵਾਈ ਹੋਈ ਹੈ, ਉਹਦੇ ਵਿੱਚ ਅਸੀਂ ਕੀ ਕੁਝ ਪਾਇਆ ਹੋਇਆ ਮੈਂ ਤੁਹਾਨੂੰ ਉਹ ਦੱਸ ਦਿੰਦਾ। ਅਸੀਂ ਹਰ ਚੀਜ਼ ਦਾ ਐਕਸਟ੍ਰੈਕਟ ਪਾਇਆ ਹੋਇਆ। ਐਕਸਟ੍ਰੈਕਟ ਦਾ ਮਤਲਬ ਹੁੰਦਾ ਅਸੀਂ ਸੱਤ ਸੱਤ ਕੱਢ ਕੇ ਪਾਇਆ ਹੋਇਆ, ਠੀਕ ਹੈ।
ਅਰਕ ਸੱਤ ਕੱਢ ਲੈਣਾ ਜੀ, ਅਰਕ ਕੱਢ ਲੈਣਾ। ਹੂੰ
ਔਰ ਉਹਦੇ ਵਿੱਚ ਅਸੀਂ ਪਾਇਆ, ਪਹਿਲਾਂ ਤੁਹਾਨੂੰ ਮੈਂ ਹਾਰ ਸ਼ਿੰਗਾਰ ਦੱਸਿਆ, ਅਸੀਂ ਹਾਰ ਸ਼ਿੰਗਾਰ ਦਾ ਐਕਸਟ੍ਰੈਕਟ ਵੀ ਪਾਤਾ, ਕਿੱਕਰ ਦੀ ਫਲੀ ਐਕਸਟ੍ਰੈਕਟ ਪਾਤਾ, ਠੀਕ ਹੈ ਜੀ।
ਜੀ
ਐਂਡ ਹੱਡ ਜੋੜ ਇੱਕ ਬੂਟੀ ਹੁੰਦੀ ਹੈ, ਨਾਮ ਹੀ ਇਦਾਂ ਦਾ, ਹੱਡ ਜੋੜ, ਹੱਡੀਆਂ ਵਾਸਤੇ ਆ, ਉਹਦਾ ਐਕਸਟ੍ਰੈਕਟ ਪਾਤਾ।
ਜੀ ਜੀ
ਬਾਡੀ ਨੂੰ ਕੈਲਸ਼ੀਅਮ ਚਾਹੀਦਾ ਤਾਂ ਅਸੀਂ ਕੁਕਟਾਂਡਵਕ ਭਸਮ ਪਾਤੀ। ਨਿਊਟ੍ਰੀਸ਼ਨਸ ਪ੍ਰੋਪਰਲੀ ਡਾਈਜੈਸਟ ਹੋ ਜਾਣ, ਅਸੀਂ ਤ੍ਰਿਫਲਾ ਰਸਾਇਣ ਪਾਤਾ, ਠੀਕ ਹੈ।
ਜੀ
ਮੰਡੂਰ ਭਸਮ ਪਾਤੀ, ਆਇਰਨ ਦਾ ਰੂਪ ਹੈਗਾ, ਠੀਕ ਹੈ। ਐਦਾਂ ਹੀ ਪ੍ਰਵਾਲ ਪਿਸ਼ਟੀ ਪਾਤੀ। ਤਾਂ ਇਸ ਤਰ੍ਹਾਂ ਬਾਰਾਂ ਤੋਂ ਤੇਰਾਂ ਹਰਬਸ ਪਾ ਕੇ ਇੱਕ ਫਾਰਮੂਲੇਸ਼ਨ ਸੰਧੀ ਵਾਲਾ ਕੈਪਸੂਲ ਦੇ ਨਾਂ ਤੇ ਅਪਰੂਵ ਕਰਵਾਈ ਹੈ, ਜਿਹਦੇ ਨਾਲ ਤੁਹਾਡੀ ਬਾਡੀ 'ਚ ਹੰਡਰਡ ਪਰਸੈਂਟ ਗਰੀਸ ਬਣ ਜਾਂਦੀ ਹੈ।
ਜੀ
ਲੇਕਿਨ ਇੱਥੇ ਮੈਂ ਤੁਹਾਨੂੰ ਫਿਰ ਬਾਰ-ਬਾਰ ਯਾਦ ਕਰਾ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹ ਕੈਪਸੂਲ ਦੋ ਮਹੀਨੇ ਤਿੰਨ ਮਹੀਨੇ ਖਾਧੇ ਤੁਹਾਡਾ ਇਲਾਜ ਹੋ ਗਿਆ। ਤੁਹਾਡੇ ਇਲਾਜ ਦੇ ਲਈ ਗੋਡਿਆਂ ਨੂੰ ਖੋਲ੍ਹਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਅਗਰ ਗਰੀਸ ਬਣਾਉਣ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਤਾਂ ਗੋਡਿਆਂ ਨੂੰ ਖੋਲ੍ਹਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਕਸਰਤ ਕਰੋ, ਅਗਰ ਕਿਸੇ ਦੀ ਹੈਲਪ ਲੈ ਕੇ ਕਸਰਤ ਕਰਨੀ ਹੈ, ਜਿਵੇਂ ਫਿਜ਼ੀਓਥੈਰੇਪਿਸਟ ਦੀ ਲੈ ਕੇ ਕਰਨੀ ਹੈ, ਉਹ ਤੁਹਾਡੀ ਮਰਜ਼ੀ ਹੈ। ਨਹੀਂ ਤਾਂ ਮੈਂ ਤੁਹਾਨੂੰ ਡਾਈਟ ਤੇ ਐਕਸਰਸਾਈਜ਼ ਦਾ ਚਾਰਟ ਦੇ ਦਿਆਂਗਾ, ਉਹਨੂੰ ਫੋਲੋ ਕਰੋ, ਗੋਡੇ ਖੋਲੋਗੇ ਤੁਸੀਂ, ਗਰੀਸ ਅਸੀਂ ਬਣਾ ਦਿਆਂਗੇ।
ਜੀ, ਕਿਆ ਬਾਤ ਡਾਕਟਰ ਸਾਹਿਬ। ਮਤਲਬ ਜੇ ਆਪਾਂ ਮੈਡੀਕਲ ਲਾਈਨ ਦੇ ਵਿੱਚ ਜਾਈਏ ਇਲਾਜ ਕਰਾਉਣ ਵਾਸਤੇ ਤਾਂ ਉੱਥੇ ਇੱਕ ਨੁਕਸਾਨ ਇਹ ਹੁੰਦਾ ਕਿ ਜੇ ਮੈਡੀਸਨ ਆਪਾਂ ਨੂੰ ਸਹੀ ਕਰ ਵੀ ਰਹੀ ਹੈ ਤਾਂ ਦੂਜੇ ਪਾਸੇ ਮੈਡੀਸਨ ਜ਼ਿਆਦਾ ਲੈਣ ਨਾਲ ਲਿਵਰ ਵੀ ਡੈਮੇਜ ਹੋ ਜਾਂਦਾ। ਪਰ ਤੁਹਾਡੀ ਜਿਹੜੀ ਆ ਉਹ ਸਾਰੀਆਂ ਦੀਆਂ ਸਾਰੀਆਂ ਤੁਸੀਂ ਜੜੀ ਬੂਟੀਆਂ ਹੀ ਪਾਈਆਂ ਨੇ, ਜਿਹੜੀਆਂ ਕਿ ਨਾਰਮਲੀ ਵੀ ਆਪਾਂ ਖਾ ਸਕਦੇ ਹਾਂ।
ਜੀ ਬਿਲਕੁਲ।
ਹੱਡ ਜੋੜ ਤਾਂ ਆਪਾਂ ਵੈਸੇ ਹੀ ਖਾਂਦੇ ਹਾਂ, ਜੇ ਪੰਸਾਰੀ ਕੋਲ ਜਾਈਏ ਤਾਂ ਉਹ ਪੰਜੀਰੀ ਦੇ ਸਮਾਨ ਦੇ ਵਿੱਚ ਵੀ ਲਿਖ ਕੇ ਦਿੰਦਾ ਕਿ ਆਹ ਖਾ ਲਓ।
ਲਿਖ ਕੇ ਦਿੰਦਾ, ਸਹੀ ਕਹਿ ਰਹੇ ਹੋ।
ਜੀ।
ਦੂਜਾ ਕਾਰਨ ਕੀ ਹੈ ਕਿ ਸਾਡੀ ਬਾਡੀ ਨੂੰ ਕੈਮੀਕਲ ਦੀ ਭਾਸ਼ਾ ਨਹੀਂ ਪਤਾ, ਹਰਬਸ ਦੀ ਪਤਾ ਹੈ, ਤਾਂ ਹਰਬਸ ਨੂੰ ਡਾਈਜੈਸਟ ਕਰ ਲੈਂਦੀ ਹੈ।
ਜੀ। ਹੂੰ ਜੀ।
ਹੁਣ ਜਿਵੇਂ ਆਪਾਂ ਕਹੀਏ ਕੈਲਸ਼ੀਅਮ ਦੀ ਗੱਲ ਕਰਦੇ ਹਾਂ, ਕੈਲਸ਼ੀਅਮ ਜਿਹੜਾ ਹੈ, ਅਗਰ ਮੈਂ ਐਲੋਪੈਥਿਕ ਕੈਲਸ਼ੀਅਮ ਖਾਵਾਂਗਾ ਤਾਂ ਮੈਨੂੰ ਹਰ ਹਫਤੇ ਵਿਟਾਮਿਨ ਡੀ ਲੈਣਾ ਪਏਗਾ ਕੈਲਸ਼ੀਅਮ ਨੂੰ ਡਾਈਜੈਸਟ ਕਰਨ ਵਾਸਤੇ, ਨਹੀਂ ਤਾਂ ਉਹ ਅਕਿਊਮੂਲੇਟ ਹੋ ਕੇ ਪਥਰੀ ਬਣਾ ਦੇਗਾ।
ਜੀ। ਹੂੰ
ਜਦ ਕਿ ਮੈਂ ਆਯੁਰਵੈਦਿਕ ਜੋ ਨੈਚੁਰਲ ਕੈਲਸ਼ੀਅਮ ਖਾ ਰਿਹਾ, ਉਹਦੇ ਲਈ ਆਟੋਮੈਟਿਕਲੀ ਡਾਈਜੈਸਟ ਹੋ ਜਾਏਗਾ, ਕਿਉਂਕਿ ਬਾਡੀ ਨੂੰ ਪਤਾ ਹੈ ਉਹਦੇ ਬਾਰੇ ਕੀ ਚੀਜ਼ ਹੈ। ਮੈਂ
ਸਹੀ ਹੈ ਜੀ। ਅੱਛਾ ਡਾਕਟਰ ਸਾਹਿਬ, ਜੇ ਤੁਹਾਡੇ ਤੱਕ ਕੋਈ ਪਹੁੰਚ ਕਰਨਾ ਚਾਹੇ ਮਰੀਜ਼, ਜਿਹੜਾ ਕਹਿੰਦਾ ਕਿ ਜੀ ਮੈਂ ਤੁਹਾਡੇ ਅਕੋਰਡਿੰਗ ਆਪਦੇ ਗੋਡੇ ਜਿਹੜੇ ਤੁਸੀਂ ਲੁਬਰੀਕੈਂਟ ਬਣਾਓ, ਕੋਈ ਗੱਲ ਨਹੀਂ, ਖੋਲ ਮੈਂ ਆਪੇ ਲਵਾਂਗਾ, ਤੁਸੀਂ ਮੇਰੇ ਗੋਡਿਆਂ ਦਾ ਇਲਾਜ ਕਰੋ, ਮੈਂ ਆਪਰੇਸ਼ਨ ਤੋਂ ਬਚਣਾ ਚਾਹੁੰਦਾ, ਤਾਂ ਉਸ ਬੰਦੇ ਲਈ ਤੁਹਾਡੇ ਤੱਕ ਅਪਰੋਚ ਕਰਨ ਦਾ ਸੰਪਰਕ ਕੋਈ ਕੋਈ ਕੰਟੈਕਟ ਕੀ ਹੋ ਸਕਦਾ?
ਸਰ ਦੇਖੋ, ਜਦੋਂ ਤੁਸੀਂ ਮੇਰੇ ਕੋਲ ਆਣਾ ਹੈਗਾ, ਅਸੀਂ ਨਬਜ਼ ਦੇਖਣੀ ਜ਼ਰੂਰੀ ਹੁੰਦੀ ਹੈ ਸਾਡੇ ਵਾਸਤੇ, ਇਹਨੂੰ ਨਾੜੀ ਪ੍ਰੀਖਣ ਕਹਿੰਦੇ ਆ। ਤਾਂ ਨਾੜੀ ਪ੍ਰੀਖਣ ਕਰਨਾ ਹੁੰਦਾ, ਇਸ ਲਈ ਦੋ ਘੰਟੇ ਦਾ ਖਾਲੀ ਪੇਟ ਤੁਹਾਡਾ ਹੋਣਾ ਜ਼ਰੂਰੀ ਹੈ। ਤੁਸੀਂ ਮੇਰੇ ਫੋਨ ਤੇ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਲਓ ਔਰ ਦੋ ਘੰਟੇ ਖਾਲੀ ਪੇਟ ਰੱਖ ਕੇ ਮੇਰੇ ਕੋਲ ਆ ਜਾਓ, ਤਾਂ ਕਿ ਮੈਂ ਤੁਹਾਡੀ ਨਬਜ਼ ਦੇਖ ਕੇ ਤੁਹਾਡੇ ਅੰਦਰ ਕੀ ਕੁਝ ਪ੍ਰੋਬਲਮਸ ਹੈਗੀਆਂ ਨੇ, ਅਪਾਰਟ ਫਰੋਮ ਕਿ ਤੁਹਾਡੇ ਗੋਡੇ ਦੁਖਦੇ ਆ, ਇਸ ਤੋਂ ਇਲਾਵਾ ਕੋਈ ਹੋਰ ਪ੍ਰੋਬਲਮ ਹੈਗੀ ਹੈ, ਉਸ ਨੂੰ ਜਾਣ ਸਕਾਂ। ਉਸ ਦੇ ਤੇ ਤੁਹਾਡੀ ਬਾਡੀ ਦੀ ਨੇਚਰ ਕੀ ਹੈ, ਇੱਕ ਹੋਰ ਅਹਿਮ ਪਾਰਟ ਹੁੰਦਾ, ਗੱਲਾਂ ਦੇ ਵਿੱਚੋਂ ਗੱਲ ਨਿਕਲ ਆਉਂਦੀ ਹੈ, ਬਾਡੀ ਦੀ ਨੇਚਰ ਕੀ ਹੈ। ਤੁਸੀਂ ਅਕਸਰ ਬਜ਼ੁਰਗਾਂ ਨੂੰ ਕਹਿੰਦੇ ਸੁਣਿਆ ਹੋਵੇਗਾ, ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ, ਹੈ ਨਾ? ਤਾਂ ਉਹਦਾ ਕਾਰਨ ਕੀ ਹੈ ਬਈ ਅਗਰ ਕੋਈ ਵਾਤ ਪ੍ਰਕਿਰਤੀ ਦਾ ਆਦਮੀ ਹੈ ਤਾਂ ਉਹਦੇ ਲਈ ਡਾਈਟ ਅਲੱਗ ਹੋਏਗੀ, ਪਿੱਤ ਪ੍ਰਕਿਰਤੀ ਦਾ ਬੰਦਾ ਹੈ ਉਹਦੀ ਡਾਈਟ ਅਲੱਗ ਹੋਏਗੀ।
ਅੱਛਾ ਜੀ।
ਠੀਕ ਹੈ ਨਾ?
ਨਾਰਮਲ ਲੋਕਾਂ ਨੂੰ ਪਤਾ ਨਹੀਂ ਇਹ ਚੀਜ਼।
ਨਹੀਂ ਨਹੀਂ, ਇਸ ਲਈ ਤਾਂ ਉਹਦੀ ਦਵਾਈ ਦਾ ਹੀ ਫਰਕ ਪੈ ਜਾਂਦਾ, ਕਈ ਵਾਰ ਥੋੜੀ ਬਹੁਤ ਦਵਾਈ ਵੀ ਚੇਂਜ ਕਰਨੀ ਪੈ ਜਾਂਦੀ ਹੈ ਕਿ ਜੇ ਪਿੱਤ ਪ੍ਰਕਿਰਤੀ ਦਾ ਬੰਦਾ ਹੈ ਤਾਂ ਅਸੀਂ ਉਸ ਨੂੰ ਗਰਮ ਦਵਾਈ ਨਹੀਂ ਦੇ ਸਕਦੇ, ਕਿਉਂਕਿ ਆਯੁਰਵੇਦ ਦੇ ਵਿੱਚ ਇੱਕ ਸਿੰਪਲ ਸ਼ਲੋਕ ਲਿਖਿਆ ਹੋਇਆ ਹੈ, ਸਰਵਦਾ ਸਰਵ ਭਾਵਾ ਨਾਮ ਸਮਾਨਿਅਮ ਵૃੱਧੀ ਕਾਰਨਮ, सभी भावों में सामान्य से सामान्य की वृद्धि हो जाएगी।
ਜੀ।
ਚਾਹ 'ਚ ਮਿੱਠਾ ਜ਼ਿਆਦਾ ਸੀ ਪਹਿਲਾਂ ਹੀ, ਤੁਸੀਂ ਚੀਨੀ ਹੋਰ ਪਾਈ ਤਾਂ ਮਿੱਠਾ ਵਧੇਗਾ, ਹੈ ਨਾ?
ਜੀ।
ਤਾਂ ਇਦਾਂ ਹੀ ਅਗਰ ਬਾਡੀ ਗਰਮ ਪ੍ਰਕਿਰਤੀ ਦੀ ਹੈ ਤੇ ਗਰਮ ਦਵਾਈ ਖਾ ਰਹੇ ਹੋ ਤਾਂ ਤੁਹਾਡੇ ਅੰਦਰ ਗਰਮੀ ਹੋਰ ਵਧੇਗੀ।
ਬਿਲਕੁਲ।
ਠੀਕ ਹੈ, ਤਾਂ ਉਹ ਵੀ ਇੱਕ ਨਾੜੀ ਦੇਖਣ ਤੋਂ ਬਾਅਦ ਸਾਨੂੰ ਉਹਦਾ ਬੈਨੀਫਿਟ ਮਿਲ ਜਾਂਦਾ, ਪੇਸ਼ੈਂਟ ਦੀ ਪ੍ਰਕਿਰਤੀ ਪਤਾ ਲੱਗ ਜਾਂਦੀ ਹੈ, ਤਾਂ ਉਸ ਤਰੀਕੇ ਨਾਲ ਤੁਸੀਂ ਦਵਾਈ ਨੂੰ ਚੁਆਇਸ ਕਰ ਸਕਦੇ ਹੋ ਕਿ ਇਹ ਦਵਾਈ ਇਹਦੇ ਨਾਲ ਦੇਣੀ ਹੈ, ਜਾਂ ਅਗਰ ਲੱਗਦਾ ਕਿ ਮੇਰੀ ਦਵਾਈ ਗਰਮ ਹੈ ਤਾਂ ਉਹਦੇ ਨਾਲ ਮੈंने ਕੋਈ ਮੁਕਤਾ ਸ਼ੁਕਤੀ ਪਿਸ਼ਟੀ ਜਾਂ ਪ੍ਰਵਾਲ ਪਿਸ਼ਟੀ ਜਾਂ ਕੁਛ ਐਦਾਂ ਦੀ ਦਵਾਈ ਲਗਾਣੀ ਹੈ ਜੋ ਉਹਦੀ ਗਰਮੀ ਨੂੰ ਵੀ ਠੰਡਕ ਦੇਵੇ, ਕੰਪਨਸੇਟ ਕਰ ਦੇ।
ਜੀ।
ਮੇਰੇ ਕੋਲ ਅਗਰ ਤੁਸੀਂ ਆਣਾ ਤਾਂ ਮੈਂ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸ ਦਿੰਦਾ।
ਜੀ, ਬੋਲ ਸਕਦੇ ਹੋ, ਸਕਰੀਨ ਤੇ ਵੀ ਲਾ ਦਾਂਗੇ ਆਪਾਂ।
ਸੱਤ ਜ਼ੀਰੋ ਜ਼ੀਰੋ Double nine one five seven five nine, ਸੱਤ ਜ਼ੀਰੋ ਜ਼ੀਰੋ ਨੌ ਨੌ ਇੱਕ ਪੰਜ ਸੱਤ ਪੰਜ ਨੌ, ਇਹ ਮੇਰਾ ਮੋਬਾਈਲ ਨੰਬਰ ਹੈ। ਔਰ ਮੈਂ ਕਦੇ ਵੀ ਆਪਣੇ ਅਸਿਸਟੈਂਟ ਨੂੰ ਆਪਣਾ ਫੋਨ ਨਹੀਂ ਦਿੰਦਾ, ਮੇਰਾ ਫੋਨ ਮੈਂ ਹੀ ਚੱਕਦਾ ਔਰ ਮੈਂ ਕਦੇ ਵੀ ਤੁਹਾਡਾ ਫੋਨ ਮਿਸ ਨਹੀਂ ਕਰਦਾ।
ਜੀ, ਕਿਆ ਬਾਤ ਡਾਕਟਰ ਸਾਹਿਬ ਨੇ ਕਹੀ ਹੈ ਤੇ ਬਹੁਤ ਜ਼ਰੂਰੀ ਹੁੰਦਾ ਜਦੋਂ ਕੋਈ ਤਕਲੀਫ ਦੇ ਵਿੱਚ ਹੋਵੇ ਫੋਨ ਕਰੇ ਜੀ, ਹੈ ਨਾ, ਤੇ ਉਹਨੂੰ ਤੁਰੰਤ ਜਵਾਬ ਵੀ ਮਿਲੇ। ਤਾਂ ਡਾਕਟਰ ਸਾਹਿਬ ਦਾ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ, ਡਾਕਟਰ ਸੁਨੀਲ ਜੀ ਨੂੰ ਤੁਸੀਂ, ਡਾਕਟਰ ਸੁਨੀਲ ਕੁਮਾਰ ਨੂੰ ਤੁਸੀਂ ਕਾਲ ਕਰੋ। ਜਿੰਨਾ ਜਿੰਨਾ ਨੂੰ ਵੀ ਦਿੱਕਤ ਹੈਗੀ ਹੈ ਭੈਣਾਂ ਭਰਾਵਾਂ ਨੂੰ, ਤਾਂ ਡਾਕਟਰ ਸਾਹਿਬ ਦਾ ਕੰਟੈਕਟ ਆ ਗਿਆ ਸਕਰੀਨ ਦੇ ਉੱਤੇ ਵੀ ਆਪਾਂ ਚਲਾ ਦਿੰਦੇ ਹਾਂ। ਡਾਕਟਰ ਸੁਨੀਲ ਕੁਮਾਰ ਜੀ ਦੇ ਨਾਲ ਤੁਸੀਂ ਕੰਟੈਕਟ ਕਰੋ, ਤੁਹਾਡੇ ਗੋਡੇ ਗੋਡਿਆਂ ਦਾ ਜਿਹੜਾ ਪੱਕਾ ਹੱਲ ਯਾਰ ਫੰਬਲ ਜਾ ਰਹੀ।
ਕੋਈ ਗੱਲ ਨਹੀਂ, ਦੁਬਾਰਾ।
ਜੀ। ਹਾਂਜੀ, ਸਕਰੀਨ ਤੇ ਵੀ ਨੰਬਰ ਚੱਲ ਰਿਹਾ, ਡਾਕਟਰ ਸਾਹਿਬ ਨੇ ਵੀ ਦੱਸਤਾ। ਜਿੰਨਾ ਵੀ ਭੈਣਾਂ ਭਰਾਵਾਂ ਨੂੰ ਇਹ ਸਮੱਸਿਆ ਹੈਗੀ ਹੈ ਤਾਂ ਡਾਕਟਰ ਸੁਨੀਲ ਕੁਮਾਰ ਜੀ ਦੇ ਨਾਲ ਤੁਸੀਂ ਗੱਲਬਾਤ ਕਰੋ, ਤੁਹਾਡੀ ਜੋ ਸਮੱਸਿਆ ਹੋਏਗੀ ਉਹਨੂੰ ਪੂਰੇ ਤਰੀਕੇ ਨਾਲ ਹੀ ਸੋਲਵ ਕੀਤਾ ਜਾਏਗਾ ਤੇ ਮੈਡੀਸਨ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਪੋਡਕਾਸਟ ਦੇਖਣ ਲਈ, ਤੇ ਹੋਰ ਨੌਲੇਜੇਬਲ ਚੀਜ਼ਾਂ ਲੈ ਕੇ ਆਈਏ। ਜੇ ਤੁਸੀਂ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। Thank you ਜੀ।